ਵਿੱਚ ਨੂੰ ਬਲੈਕੀਆ ਬਣ ਗਏ, ਫਿਰ ਡਾਕੂਆਂ ਦਾ ਮੁੰਡਾ ਬਣ ਗਏ, ਫਿਰ ਡੀਐਸਪੀ ਦੇਵ ਵੀ ਬਣੇ, ਕਾਕਾ ਜੀ ਬਣੇ। ਜਦੋਂ ਆਡੀਅੰਸ ਨੇ ਡਿਮਾਂਡ ਜ਼ਿਆਦਾ ਜ਼ੋਰ ਸਾਨੂੰ ਪਾਉਣਾ ਸ਼ੁਰੂ ਕੀਤਾ ਵੀ ਗਾਂਧੀ 3 ਲੈ ਕੇ ਆਓ, ਜਦੋਂ ਗਾਂਧੀ 1 ਚੱਲੀ, ਗਾਂਧੀ 2, ਡਾਕੂਆਂ ਦਾ ਮੁੰਡਾ, ਤਾਂ ਯਕੀਨ ਹੀ ਨਹੀਂ ਹੁੰਦਾ ਸੀ ਯਾਰ ਸਾਨੂੰ ਦੇਖਣ ਗਏ ਨੇ ਸੱਚੀ। ਇੰਨਾ ਸੁਣ ਲਈ ਸਾਡੀ ਅਰਦਾਸ, ਅਰਦਾਸਾਂ ਬਹੁਤ ਕੀਤੀਆਂ ਹੋਈਆਂ ਸੀਗੀਆਂ ਤੇ ਲੋਕਾਂ ਨੇ ਸਾਡੇ ਕੰਮ ਨੂੰ ਸਰਾਹਿਆ, ਐਪਰੀਸ਼ੀਏਟ ਕੀਤਾ। ਸਾਡੇ ਤੇ ਸਟ੍ਰੈਸ ਹੋ ਗਿਆ ਸੀ ਇਸ ਗੱਲ ਦਾ ਕਿ ਅਸੀਂ ਇੱਕ ਚਲਾ ਲਿਆ, ਜੇ ਦੂਜਾ ਨਾ ਚੱਲਿਆ ਤਾਂ ਫਿਰ ਕੀ ਹੋਊਗਾ, ਹਨਾ?
ਜੀ।
ਤਾਂ ਫਿਰ ਉਹ ਜਿਹੜਾ ਉਹ ਦਬਾਅ ਸੀਗਾ, ਉਹਨੇ ਚੰਗਾ ਕੰਮ ਕਰਾਇਆ ਸਾਡੇ। ਸਾਡੀ ਫਿਲਮ ਦਾ ਇਹਦਾ ਵੀ ਸਾਊਥ ਦੀ ਟੀਮ ਹੈ, ਅਸੀਂ ਸਾਊਥ ਦਾ ਹੀ ਐਕਸ਼ਨ ਜ਼ਿਆਦਾਤਰ ਲੈ ਕੇ ਆਉਂਦੇ ਆ।
ਸੋ ਕਿਸ ਹਾਂਜੀ, ਤੁਸੀਂ ਹੁਣ ਸਿੰਗਰ ਵੀ ਹੋ ਅੱਛੇ ਖਾਸੇ।
ਇਹ ਸਿੰਗਰ ਵੀ ਨੇ, ਸਾਨੂੰ ਤਾਂ ਪਤਾ ਨਹੀਂ ਲੱਗਿਆ।
ਇਹ ਬਹੁਤ ਖੂਬਸੂਰਤ ਸਿੰਗਰ ਹੈ।
ਅੱਜ ਤਾਂ ਭਰਾਵਾ ਸੈੱਟ ਤੇ ਬੋਰ ਹੋਈ ਜਾਂਦੇ ਸੀ।
<laughs> ਕਿੰਨਾ ਕੁ ਹੋਮਵਰਕ ਤੁਹਾਨੂੰ ਇੱਦਾਂ ਦਾ ਕਰਨਾ ਪਿਆ ਔਰ ਕਿੱਦਾਂ ਦਾ ਲੱਗਿਆ ਸਾਰਾ ਕਰਕੇ ਹੋਮਵਰਕ ਤੇ ਸਪੈਸ਼ਲੀ?
ਯਾਰ, ਤੁਹਾਡੇ ਸਾਹਮਣੇ ਹੀ ਆ, ਮਿਹਰਬਾਨੀ ਵੇਲੇ ਮੈਂ ਬਹੁਤ ਪਤਲੀ ਹੁੰਦੀ ਸੀ, ਹੁਣ ਮੈਂ ਪੂਰਾ ਹੱਟਾ ਕੱਟਾ ਖਾ ਪੀ ਕੇ ਆਈ ਆ।
ਹੂੰ
ਬਹੁਤ ਪਿਆਰ ਕਰਦੇ ਆ ਔਰ ਲੋਕ ਸਵਾਲ ਪੁੱਛ ਵੀ ਰਹੇ, ਨਹੀਂ ਕਿ ਨਹੀਂ ਪੁੱਛ ਰਹੇ, ਪੁੱਛ ਰਹੇ।
ਬਿਲਕੁਲ। ਹੂੰ ਹੂੰ
ਸਾਡੇ ਕਮੈਂਟਸ ਦੇ ਵਿੱਚ ਆ ਕੇ ਲੋਕ ਸਵਾਲ ਪੁੱਛਦੇ ਆ। ਹਰ ਬੰਦੇ ਦਾ ਹੱਕ ਹੈ ਆਪਣੀ ਟਰਮ ਐਂਡ ਕੰਡੀਸ਼ਨ ਰੱਖਣ ਦਾ, ਆਪਣੇ ਤਰੀਕੇ ਨਾਲ ਕੰਮ ਕਰਨ ਦਾ।
ਜੀ।
ਸੋ ਪ੍ਰੋਡਿਊਸਰਸ ਨੇ ਅਪਰੋਚ ਕੀਤੀ, ਕਿਉਂਕਿ ਕੋਈ ਵੀ ਪ੍ਰੋਡਿਊਸਰ ਇਹ ਨਹੀਂ ਚਾਹੁੰਦਾ ਹੁੰਦਾ ਕਿ ਮੇਰੀ ਫਿਲਮ ਦਾ ਇੱਕ ਮੇਨ ਪਾਰਟ ਬੰਦਾ ਫਿਲਮ ਤੋਂ ਬਾਹਰ ਹੋ ਜਾਏ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਪ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live. ਸੋ ਦੋਸਤੋ, ਅੱਜ Ludhiana Live ਦੇ ਵਿਹੜੇ ਪਹੁੰਚੇ, ਯਾਨੀ ਕਿ ਸਟੂਡੀਓ ਪਹੁੰਚੇ ਨੇ ਗਾਂਧੀ 3 ਦੇ ਸਟਾਰ ਕਾਸਟ। ਤੁਹਾਨੂੰ ਦੱਸਦਾ ਕਿ ਇੱਕ ਸਮਾਂ ਇਦਾਂ ਦਾ ਹੁੰਦਾ ਸੀਗਾ ਜਦੋਂ ਬੈਕ ਟੂ ਬੈਕ ਕਾਮੇਡੀਜ਼ ਜਿਹੜੀ ਹੈ ਮੂਵੀ 'ਚ ਦੇਖਣ ਨੂੰ ਮਿਲ ਰਹੀ ਸੀ, ਹਰ ਕੋਈ ਪਰੇਸ਼ਾਨ ਸੀ, ਯਾਰ ਕੁਝ ਤਾਂ ਨਵਾਂ ਦਿਖਾ ਦਿਓ, ਕੁਝ ਤਾਂ ਨਵਾਂ ਦਿਖਾ ਦਿਓ। ਫਾਈਨਲੀ ਇੱਕ ਪਰਸਨ ਆਇਆ ਜਿਹਦਾ ਨਾਮ ਸੀਗਾ Dev Kharoud। ਉਹਨਾਂ ਨੇ ਇੱਕ ਇੰਨੀ ਜ਼ਬਰਦਸਤ ਐਂਟਰੀ ਕੀਤੀ, ਸਾਰਿਆਂ ਨੇ ਕਿਹਾ ਕਿ ਵਾਕਈ ਕਹਿ ਸਕਦੇ ਹੋ ਕਿ ਪੰਜਾਬੀ ਇੰਡਸਟਰੀ ਦਾ ਸਨੀ ਦਿਓਲ ਮਿਲ ਚੁੱਕਿਆ ਹੈਗਾ ਵੈ। ਸੋ ਬੈਕ ਟੂ ਬੈਕ ਇੰਨੀ ਐਕਸ਼ਨ ਮੂਵੀਜ਼ ਆਈਆਂ ਔਰ ਫਿਲਹਾਲ ਇੰਤਜ਼ਾਰ ਸੀਗਾ ਗਾਂਧੀ 3 ਦਾ, ਸੋ ਆ ਚੁੱਕਿਆ ਹੈ। ਤੋ ਸਾਡੇ ਵਿਹੜੇ ਪਹੁੰਚ ਚੁੱਕੇ ਨੇ ਗਾਂਧੀ 3 ਦੇ ਸਟਾਰ ਕਾਸਟ। ਬਹੁਤ ਬਹੁਤ ਸਵਾਗਤ ਤੁਹਾਡਾ ਸਾਰਿਆਂ ਦਾ।
Thank you ਜੀ, thank you, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਫਾਈਨਲੀ ਦੇਵ ਭਾਜੀ, ਕਾਫੀ ਟਾਈਮ ਲਾਤਾ ਗਾਂਧੀ ਨੂੰ, ਕੀ ਕਾਰਨ ਹੈ ਇੰਨਾ ਟਾਈਮ ਕਿਉਂ ਲਾਇਆ?
ਵਿੱਚ ਨੂੰ ਬਲੈਕੀਆ ਬਣ ਗਏ, ਫਿਰ ਡਾਕੂਆਂ ਦਾ ਮੁੰਡਾ ਬਣ ਗਏ, ਫਿਰ ਡੀਐਸਪੀ ਦੇਵ ਵੀ ਬਣੇ, ਕਾਕਾ ਜੀ ਬਣੇ, ਹਨਾ? ਬਹੁਤ ਸਾਰਾ ਕੰਮ ਕਰਦੇ ਰਹੇ। ਫਿਰ ਆਡੀਅੰਸ ਨੂੰ ਜਦੋਂ ਆਡੀਅੰਸ ਨੇ ਡਿਮਾਂਡ ਜ਼ਿਆਦਾ ਜ਼ੋਰ ਸਾਨੂੰ ਪਾਉਣਾ ਸ਼ੁਰੂ ਕੀਤਾ ਵੀ ਗਾਂਧੀ 3 ਲੈ ਕੇ ਆਓ, ਫਿਰ ਸਾਨੂੰ ਲੱਗਿਆ ਕਿ ਰਾਈਟ ਟਾਈਮ ਹੈਗਾ ਤੇ ਹੁਣ ਗਾਂਧੀ 3 ਲੈ ਕੇ ਆਉਂਦੇ ਆ।
ਜੀ। ਅੱਛਾ, ਮਜ਼ੇ ਦੀ ਗੱਲ ਹੈ ਕਿ ਤੁਹਾਡੀ ਸਾਰੀ ਮੂਵੀਜ਼ ਦੇ ਪਾਰਟ ਆ ਰਹੇ ਨੇ, ਪਾਰਟ 2, ਪਾਰਟ 2, ਫਾਈਨਲੀ ਪਾਰਟ 3, ਲੇਕਿਨ ਮੈਨੂੰ ਲੱਗਦਾ ਕਿ ਇਹ ਜਿਹੜੀ ਮੂਵੀ ਹੈ ਦਿਲ ਦੇ ਬਹੁਤ ਕਰੀਬ ਹੋਣੀ ਹੈ। ਇੱਕ ਪਹਿਚਾਣ ਮਿਲੀ ਇੰਡਸਟਰੀ ਨੂੰ, ਮਤਲਬ ਕਹਿ ਲਓ ਪੰਜਾਬੀਆਂ ਨੂੰ ਵਰਲਡ ਵਾਈਡ ਇੱਕ ਨਵਾਂ ਹੀਰੋ ਮਿਲਿਆ, ਜਦੋਂ ਕਿ ਬਹੁਤ ਜ਼ਿਆਦਾ ਮਿਸਿੰਗ ਆਉਂਦਾ ਨਾ, ਕੋਈ ਚੀਜ਼ ਘਰ ਸਾਡੇ ਕੋਲ ਨਾ ਹੋਵੇ ਤੇ ਉਹ ਚੀਜ਼ ਸਾਨੂੰ ਮਿਲ ਜਾਏ। ਜਿਵੇਂ ਇੱਕ ਇਸਰੋ ਵੱਲੋਂ ਚਾਂਦ ਤੇ ਜਾਣਾ, ਪਹੁੰਚਣਾ, ਉਹ ਬੜੀ ਉਮੀਦ ਸੀਗੀ, ਬਾਕੀ ਕੰਟਰੀਆਂ ਜਾ ਰਹੀਆਂ, ਸਾਡੇ ਕੋਲ ਇਹ ਚੀਜ਼ ਕਿਉਂ ਨਹੀਂ, ਅਸੀਂ ਅਚੀਵ ਕਿਉਂ ਨਹੀਂ ਕਰ ਪਾ ਰਹੇ, ਹੈ ਨਾ? ਤੇ ਜਦੋਂ ਪਹੁੰਚਿਆ ਕਿੰਨੀ ਖੁਸ਼ੀ ਸੀ, ਬਸ ਸੇਮ ਖੁਸ਼ੀ ਉੱਦਾਂ ਸੀ ਜਦੋਂ ਪੰਜਾਬੀ ਇੰਡਸਟਰੀ ਨੂੰ Dev Kharoud ਮਿਲਿਆ। ਸੋ ਕਿੱਦਾਂ ਲੱਗਿਆ ਫਿਰ?
ਮੈਂ ਇਕੱਲਾ ਨਹੀਂ ਮਿਲਿਆ, ਮੇਰੇ ਨਾਲ ਹੋਰ ਵੀ ਬਹੁਤ ਸਾਰੇ ਐਕਟਰ ਮਿਲੇ, ਡਾਇਰੈਕਟਰ ਵੀ ਮਿਲੇ, ਨਵੇਂ ਪ੍ਰੋਡਿਊਸਰ ਮਿਲੇ, ਨਵਾਂ ਪ੍ਰੋਡਕਸ਼ਨ ਹਾਊਸ ਮਿਲਿਆ।
ਹੂੰ ਹੂੰ
ਤਾਂ ਸਾਡੇ ਲਈ ਤਾਂ ਆਪ ਅਸੀਂ ਤਾਂ ਆਪ ਚੂੰਡੀਆਂ ਵੱਢ ਵੱਢ ਦੇਖਦੇ ਸੀ ਵੀ ਇੰਨੇ ਲੋਕ ਸਾਨੂੰ ਦੇਖਣ ਕਿਵੇਂ ਵੜ ਗਏ, ਇਹੋ ਜਿਹਾ ਸਾਡੇ 'ਚ ਕੀ ਹੈ, ਹਨਾ?
ਜਦੋਂ ਗਾਂਧੀ 1 ਚੱਲੀ, ਗਾਂਧੀ 2, ਡਾਕੂਆਂ ਦਾ ਮੁੰਡਾ, ਯਕੀਨ ਹੀ ਨਹੀਂ ਹੁੰਦਾ ਸੀ ਯਾਰ ਸਾਨੂੰ ਦੇਖਣ ਗਏ ਨੇ ਸੱਚੀ, ਇੰਨਾ ਰਸ ਸਾਡੀ ਫਿਲਮ 'ਚ ਹੀ ਹੈ। ਸੋ ਉਹ ਜਿਹੜੀਆਂ ਚੀਜ਼ਾਂ ਵਾਹਿਗੁਰੂ ਨੇ ਕਿਤੇ ਸੁਣ ਲਈ ਸਾਡੀ ਅਰਦਾਸ, ਅਰਦਾਸਾਂ ਬਹੁਤ ਕੀਤੀਆਂ ਹੋਈਆਂ ਸੀਗੀਆਂ ਤੇ ਲੋਕਾਂ ਨੇ ਸਾਡੇ ਕੰਮ ਨੂੰ ਸਰਾਹਿਆ, ਐਪਰੀਸ਼ੀਏਟ ਕੀਤਾ। ਔਰ ਦੂਜੀ ਗੱਲ ਇਹ ਹੈ ਕਿ ਜਿੰਨੇ ਵੀ ਆਰਟਿਸਟ ਸੀਗੇ ਸਾਰੇ ਥੀਏਟਰ ਤੋਂ ਸੀਗੇ, ਸਾਰੇ ਆਪਣੇ ਕੰਮ ਦੇ ਵਿੱਚ ਮਾਹਿਰ ਸੀਗੇ। ਸੋ that time ਲੋਕਾਂ ਨੂੰ ਲੱਗ ਕਿਉਂਕਿ ਕਾਮੇਡੀ ਦਾ ਹੀ ਸਿਨੇਮਾ ਬਣ ਰਿਹਾ ਸੀ, ਕੋਈ ਕੋਸ਼ਿਸ਼ ਹੀ ਨਹੀਂ ਕਰ ਰਿਹਾ ਸੀ ਐਕਸ਼ਨ ਵਾਲੇ ਪਾਸੇ ਜਾਣ ਨੂੰ ਜਾਂ ਸਮਾਜਿਕ ਮੁੱਦਿਆਂ ਦੀ ਗੱਲ ਕਰਨ ਨੂੰ, ਜੋ ਆਲੇ ਦੁਆਲੇ ਸਾਡੇ ਵਿਚਰ ਰਹੇ ਆ, ਜੋ ਬੁਰਾਈਆਂ ਚੱਲ ਰਹੀਆਂ ਨੇ ਉਹਨਾਂ ਉੱਤੇ ਕਟਾਕਸ਼ ਕਰਨ ਨੂੰ।
ਹੂੰ ਹੂੰ ਜਾਣ ਨੂੰ। ਹੂੰ ਹੂੰ ਬਿਲਕੁਲ।
ਤਾਂ ਫਿਰ ਉਹ ਸਿਨੇਮਾ ਅਸੀਂ ਸ਼ੁਰੂ ਕੀਤਾ ਕਿਉਂਕਿ ਲੋਕਾਂ ਨੇ ਉਹਨੂੰ ਪ੍ਰਵਾਨ ਕੀਤਾ, ਲੋਕ ਚਾਹੁੰਦੇ ਸੀਗੇ ਚੇਂਜ।
ਜੀ
ਕੋਈ ਵੀ ਬਦਲਾਵ ਉਦੋਂ ਆਉਂਦਾ ਜਦੋਂ ਲੋਕ ਅੱਕ ਚੁੱਕੇ ਹੁੰਦੇ ਨੇ ਕਿਸੇ ਚੀਜ਼ ਤੋਂ, ਉਹਨਾਂ ਨੂੰ ਲੱਗਦਾ ਕਿ ਹੁਣ ਕੁਝ ਨਵਾਂ, ਜਦੋਂ ਫਿਰ ਨਵਾਂ ਆਉਂਦਾ ਤਾਂ ਫਿਰ ਉਹਨੂੰ ਉਹ ਬਹੁਤ ਪਿਆਰ ਦਿੰਦੇ ਆ।
ਜੀ।
ਉਹੀ ਸਾਡੇ ਨਾਲ ਹੋਇਆ।
ਅੱਛਾ, ਤੁਹਾਨੂੰ ਇਹਨੂੰ ਪਰਸਨਲੀ ਕਿੰਨਾ ਹੋਮਵਰਕ ਕਰਨਾ ਪਿਆ? ਕਿਉਂਕਿ ਕਹਿੰਦੇ ਨਾ ਕੋਈ ਚੀਜ਼ ਚੱਲ ਜਾਵੇ ਤੇ ਸੈਕਿੰਡ ਟਾਈਮ ਵਾਪਸ ਆਣਾ ਤੇ ਬਹੁਤ ਜ਼ਿਆਦਾ ਮਿਹਨਤ ਹੁੰਦੀ, ਥਰਡ ਟਾਈਮ ਵਾਪਸ ਆਣਾ, ਤੁਹਾਡੇ ਤੇ ਫਿਲਮਾਂ ਹੀ ਬੈਕ ਟੂ ਬੈਕ ਐਕਸ਼ਨ ਤੇ ਆ ਰਹੀਆਂ ਸੀ।
ਸਾਡੇ ਵਰਗੇ ਬੰਦਿਆਂ ਲਈ ਤਾਂ ਬਹੁਤ ਜ਼ਿਆਦਾ, ਸਾਨੂੰ ਤਾਂ ਸਗੋਂ ਸਾਡੇ ਤੇ ਸਟ੍ਰੈਸ ਹੋ ਗਿਆ ਸੀ ਇਸ ਗੱਲ ਦਾ ਕਿ ਅਸੀਂ ਇੱਕ ਚਲਾ ਲਿਆ, ਜੇ ਦੂਜਾ ਨਾ ਚੱਲਿਆ ਤਾਂ ਫਿਰ ਕੀ ਹੋਊਗਾ, ਹਨਾ?
ਜੀ
ਤਾਂ ਫਿਰ ਉਹ ਜਿਹੜਾ ਉਹ ਦਬਾਅ ਸੀਗਾ ਉਹਨੇ ਚੰਗਾ ਕੰਮ ਕਰਾਇਆ ਸਾਡੇ ਤੋਂ, ਮਿਹਨਤ ਬਹੁਤ ਜ਼ਿਆਦਾ ਕਰਾਈ ਔਰ ਨਵੇਂ ਨਵੇਂ ਸਬਜੈਕਟ ਅਸੀਂ ਲੱਭ ਕੇ ਲੈ ਕੇ ਆਏ, ਨਵੇਂ ਨਵੀਆਂ ਚੀਜ਼ਾਂ ਲੱਭ ਕੇ ਲੈ ਕੇ ਆਏ। ਡਾਕੂਆਂ ਦਾ ਮੁੰਡਾ ਵਰਗਾ ਸਬਜੈਕਟ ਕਿਸੇ ਦੀ ਜ਼ਿੰਦਗੀ ਤੇ ਦੁਬਾਰਾ ਛੋਹਣਾ, ਫਿਰ ਬਲੈਕੀਆ ਉਹ ਤੁਹਾਨੂੰ ਕਾਲੀਆ ਫਿਲਮ ਉਸ ਦੌਰ 75 ਦੇ ਦੌਰ 'ਚ ਲੈ ਕੇ ਜਾਂਦਾ, ਉਹ ਬੈਲ ਬਾਟਮ ਦਾ ਟ੍ਰੈਂਡ ਆਇਆ ਫਿਲਮ ਦੇਖਣ ਤੋਂ ਬਾਅਦ ਮੁੰਡਿਆਂ ਦੇ ਵਿੱਚ।
ਜੀ ਜੀ ਜੀ
ਤਾਂ ਉਹ ਚੀਜ਼ਾਂ ਦੇ ਉੱਤੇ ਅਸੀਂ ਮਿਹਨਤ ਕੀਤੀ ਬਹੁਤ ਜ਼ਿਆਦਾ। ਹੁਣ ਵੀ ਸਾਡੇ ਸਟ੍ਰੈਸ ਰਹਿੰਦਾ ਕਿ ਯਾਰ ਸਾਡੀਆਂ ਫਿਲਮਾਂ ਨੇ ਜੇ ਕੰਮ ਨਾ ਕੀਤਾ, ਕਾਰੋਬਾਰ ਨਾ ਕੀਤਾ, ਤਾਂ ਕਿਤੇ ਕੱਲ੍ਹ ਨੂੰ ਲੋਕ ਅਸੀਂ ਜਿਹੜੀ ਆਡੀਅੰਸ ਬਣਾਈ ਆ ਉਹਨੂੰ ਗਵਾ ਨਾ ਲਈਏ।
ਬਿਲਕੁਲ, ਕਿਉਂਕਿ ਸਾਰੇ ਕਲਰਸ ਤੁਹਾਡੇ ਆਡੀਅੰਸ ਜਿਹੜੇ ਬਹੁਤ ਕਹਿ ਲਓ ਕਿ ਬਖੂਬੀ ਦੇਖਦੀ ਹੈ, ਵੇਟ ਵੀ ਰਹਿੰਦਾ ਹੈ। ਅਗਰ ਡੀਐਸਪੀ ਦੇਵ ਦੀ ਗੱਲ ਕਰੀਏ ਤਾਂ ਤੁਹਾਡੇ ਵਿੱਚ ਥੋੜਾ ਜਿਹਾ ਫਨੀ ਸੀਨ ਜਿਹੜੇ ਕਾਮੇਡੀ ਵਾਲੇ ਤੇ ਉਹ ਵੀ ਜਿਹੜੇ ਲੋਕਾਂ ਨੇ ਬਹੁਤ ਜ਼ਿਆਦਾ ਪਸੰਦ ਕੀਤੇ ਹੈਗੇ ਨੇ।
ਆਏ ਸੀਗੇ, ਹਾਂ, ਪਸੰਦ ਕੀਤੇ ਸੀਗੇ ਦੈਟ। ਮੈਂ ਆਲਵੇਜ਼ ਨਾ ਟਰਾਈ ਕਰਦਾ ਰਹਿਣਾ, ਹੁਣ ਦੇਖਦੇ ਹਾਂ ਕਿ ਲੋਕ ਕਦੋਂ ਪ੍ਰਵਾਨ ਕਰਨਗੇ ਉਹ ਚੀਜ਼ ਨੂੰ। ਬਾਈ ਜੀ ਕੁੱਟਣਗੇ ਵੀ ਕੀਤੀ ਸੀਗੀ, ਉਹ ਕਾਮੇਡੀ ਕਰੈਕਟਰ ਸੀਗਾ।
ਬਿਲਕੁਲ। ਜੀ ਜੀ
ਫਿਰ ਉਹ ਤੋਂ ਬਾਅਦ ਹੁਣ ਮੈਂ ਉੱਚਾ ਦਰ ਬਾਬੇ ਨਾਨਕ ਦਾ ਕੀਤੀ, ਉਹ ਟਾਈਟਲ ਮੈਨੂੰ ਬੜਾ ਕਿ ਯਾਰ ਗੁਰਬਾਣੀ ਦੀ ਗੱਲ ਕਰਦੀ ਹੈ ਸਾਡੀ, ਇਹਦਾ ਪਾਰਟ ਫਿਲਮ ਦਾ ਮੈਨੂੰ ਬਣਨਾ ਚਾਹੀਦਾ। ਤੇ ਬਟ ਲੋਕਾਂ ਨੇ ਉਹਨੂੰ ਉਸ ਤਰੀਕੇ ਨਾਲ ਐਪਰੀਸ਼ੀਏਟ ਨਹੀਂ ਕੀਤਾ। ਮੈਂ ਆਲਵੇਜ਼ ਟਰਾਈ ਕਰਦਾ ਬ੍ਰਦਰ ਕਿ ਕੁਝ ਨਵਾਂ ਕਰਾਂ, ਜੇ ਮੈਂ ਐਕਸ਼ਨ ਕਰ ਰਿਹਾ ਤਾਂ ਵਿੱਚੋਂ ਬ੍ਰੇਕ ਦੇ ਕੇ ਕੁਝ ਨਵਾਂ ਦੇਵਾਂ ਆਡੀਅੰਸ ਨੂੰ।
ਬਿਲਕੁਲ।
ਤਾਂ ਉਹ ਹੁਣ ਦੇਖਦੇ ਆ ਕਦੋਂ, ਜਦੋਂ ਉਹਨਾਂ ਨੇ ਮੇਰਾ ਕੁਝ ਨਵਾਂ ਪ੍ਰਵਾਨ ਕਰ ਲਿਆ ਤਾਂ ਫਿਰ ਅਸੀਂ ਹੋਰ ਵੀ ਐਕਸਪੈਰੀਮੈਂਟ ਕਰਾਂਗੇ, ਹੋਰ ਵੀ ਚੀਜ਼ਾਂ ਨਵੀਆਂ ਲੈ ਕੇ ਆਵਾਂਗੇ।
ਜੀ। ਅੱਛਾ, ਮੈਂ ਜਿੰਨੀ ਵਾਰੀ ਤੁਹਾਡੇ ਇੰਟਰਵਿਊ ਕੀਤਾ, ਅਕਸਰ ਸਾਡੀ ਚਰਚਾ ਜਿਹੜੀ ਸਾਊਥ ਦੀ ਇੰਡਸਟਰੀ ਵਾਲੇ ਪਾਸੇ ਬਹੁਤ ਰਹੀ ਹੈ, ਮਤਲਬ ਝੁਕਾਵ ਕਹਿ ਲਓ ਕਿ ਸਿਰਫ ਸਾਡੀ ਇੰਡਸਟਰੀ ਦਾ ਨਹੀਂ, ਆਪਾਂ ਕਵਾਂਗੇ ਪਬਲਿਕ ਦਾ, ਸਾਡੀ ਆਡੀਅੰਸ, ਪੰਜਾਬ ਦੀ ਆਡੀਅੰਸ। ਜਿੱਦਾਂ ਅਕਸਰ ਤੁਸੀਂ ਕਹਿੰਦੇ ਵੀ ਇਕੱਲੇ ਇਕੱਲੇ ਐਕਟਰ ਦਾ ਨਾਮ ਉਹਨਾਂ ਨੂੰ ਯਾਦ ਹੈਗਾ ਜੀ, ਹੈ ਨਾ, ਕਿ ਕਦੋਂ ਉਹਨਾਂ ਦੀ KG 3 ਆ ਰਹੀ ਹੈਗੀ ਹੈ, ਉਸ ਤੋਂ ਬਾਅਦ ਤੁਸੀਂ ਬੈਕ ਟੂ ਪੁਸ਼ਪਾ ਕਦੋਂ ਆ ਰਹੀ ਹੈ, ਹੁਣ ਵੀ ਜਿਵੇਂ ਆਉਣ ਵਾਲੀ। ਸੋ ਇਦਾਂ ਹੀ ਚੀਜ਼ਾਂ ਨੂੰ ਲੈ ਕੇ ਤਿਆਰੀਆਂ ਅਕਸਰ ਆਡੀਅੰਸ ਦੇ ਔਰ ਖਾਸ ਤੌਰ ਤੇ ਸਾਡੀ ਯੂਥ ਦੀ ਰਹਿੰਦੀ ਹੈ। ਸੋ ਉਸ ਨੂੰ ਲੈ ਕੇ ਤੁਸੀਂ ਵੀ ਪਿੱਛੇ ਐਕਸ਼ਨ ਵਾਸਤੇ ਸਾਊਥ ਤੋਂ ਵੀ ਇੱਕ ਟੀਮ ਮੰਗਵਾਈ ਸੀਗੀ। ਸੋ ਕਿਸ ਹਾਂਜੀ
ਸਾਡੀ ਫਿਲਮ ਦਾ ਇਹਦਾ ਵੀ ਸਾਊਥ ਦੀ ਟੀਮ ਹੈ, ਅਸੀਂ ਸਾਊਥ ਦਾ ਹੀ ਐਕਸ਼ਨ ਜ਼ਿਆਦਾਤਰ ਲੈ ਕੇ ਆਉਂਦੇ ਹਾਂ, ਕਿਉਂਕਿ ਸਾਡੇ ਜੇ ਨਿਕਲਣ ਇੱਥੋਂ ਉੱਦਾਂ ਦੇ ਅਸੀਂ ਟੈਕਨੀਸ਼ੀਅਨ ਜਾਂ ਉੱਦਾਂ ਦੇ ਫਾਈਟ ਮਾਸਟਰ ਜਾਂ ਉੱਦਾਂ ਦਾ ਸਟੰਟਮੈਨ ਮੁੰਡੇ ਹੈਗੇ ਇੱਥੇ, ਬਟ ਉਸ ਤਰੀਕੇ ਨਾਲ ਜਿਵੇਂ ਉਹ ਟੇਕਿੰਗ ਕਰਦੇ ਆ, ਉਹ ਮੈਨੂੰ ਲੱਗਦਾ ਸਾਡੇ ਇੱਥੇ ਹਲੇ ਥੋੜ੍ਹੀ ਜਿਹੀ ਕਮੀ ਹੈ।
ਜੀ ਜੀ। ਜੀ।
ਉਹ ਕਿਉਂਕਿ ਬਹੁਤ ਪ੍ਰੋਫੈਸ਼ਨਲ ਤਰੀਕੇ ਨਾਲ, ਬਹੁਤ ਉਹਨਾਂ ਦੀ ਸੋਚ ਥੋੜ੍ਹੀ ਡਿਫਰੈਂਟ ਹੈ ਉਹ, ਕਿਉਂਕਿ ਸਾਊਥ 'ਚ ਜਿਹੜਾ ਐਕਸ਼ਨ ਦਾ ਸਿਨੇਮਾ ਨਾ, ਉਹ ਬਹੁਤ ਟਾਈਮ ਤੋਂ ਬਣਦਾ ਆ ਰਿਹਾ, ਬਹੁਤ ਵੱਡੇ ਪੱਧਰ 'ਤੇ ਬਣਾਉਂਦੇ ਆ ਉਹ।
ਬਿਲਕੁਲ। ਹੂੰ ਹੂੰ
ਸੋ ਅਸੀਂ ਉਹਨਾਂ ਲੋਕਾਂ ਨੂੰ, ਅੱਜ ਐਕਸ਼ਨ ਤੁਸੀਂ ਸਾਊਥ ਦਾ ਦੇਖਦੇ ਹੋ, ਹਾਲੀਵੁੱਡ ਦਾ ਦੇਖਦੇ ਹੋ, ਤਾਂ ਹੁਣ ਜੇ ਅਸੀਂ ਉਹਨਾਂ ਨੂੰ ਬਹੁਤ ਸਸਤਾ ਐਕਸ਼ਨ ਦੇ ਦਾਂਗੇ ਤਾਂ ਸ਼ਾਇਦ ਉਹ ਰਿਲੇਟ ਹੀ ਨਾ ਕਰ ਪਾਉਣ।
ਬਿਲਕੁਲ। ਅਸੈਪਟ ਹੀ ਨਹੀਂ ਕਰ ਪਾਉਣਗੇ
ਉਹ ਕਹਿਣਗੇ ਹੀ ਨਹੀਂ ਕਿ ਉਹਨਾਂ ਨੇ ਐਕਸੈਪਟ ਨਹੀਂ ਕਰਨਾ, ਉਹਨਾਂ ਨੂੰ ਲੱਗੂ ਕਿ ਯਾਰ ਇਹ ਬਹੁਤ ਚੀਪ ਸਿਨੇਮਾ। ਇਸ ਕਰਕੇ ਸਾਨੂੰ ਜਿਹੜੇ ਉਹਨਾਂ ਦੇ ਸਟੰਟਮੈਨ ਲਿਆਉਣੇ ਪੈਣੇ ਆ।
ਜਾਂ ਉਹ ਆਪ ਹੀ, ਬਿਲਕੁਲ, ਉਹ ਆਪ ਹੀ ਕਮੈਂਟ ਕਰ ਦੇਣਗੇ ਜਾਂ ਤੁਸੀਂ ਨਕਲ ਕਰ ਰਹੇ ਹੋ, ਗੱਲ ਬਣੀ ਨਹੀਂ ਹੈਗੀ ਸਾਡੇ ਤੋਂ।
ਬਿਲਕੁਲ ਬਿਲਕੁਲ ਬਿਲਕੁਲ। ਪਰ ਅਸੀਂ ਕੋਸ਼ਿਸ਼ ਇਹ ਕਰਦੇ ਹਾਂ ਕਿ ਸਾਡੇ ਜਿਹੜੇ ਪੰਜਾਬੀਆਂ ਨੂੰ ਸਿਨੇਮਾ ਪਸੰਦ ਆਉਂਦਾ, ਰॉ ਐਕਸ਼ਨ ਜ਼ਿਆਦਾ ਵਧੀਆ ਲੱਗਦਾ। ਜਿਵੇਂ ਅਸੀਂ ਸਨੀ ਦਿਓਲ ਦਾ ਉਹ 2.5 ਕਿਲੋ ਵਾਲਾ ਹੱਥ ਵਾਲਾ, ਹਨਾ, ਉਹ ਘਾਤਕ ਵਾਲੀਆਂ ਚੀਜ਼ਾਂ, ਸੰਜੇ ਦੱਤ ਦਾ, ਉਹ ਸਾਡੇ ਤਾਰਾਂ ਨਾਲ ਬੰਨ੍ਹ ਕੇ ਜ਼ਿਆਦਾ ਸਿੱਟਣਾ, ਅਸੀਂ ਮਜ਼ਾਕ ਬਣਾਉਂਦੇ ਹਾਂ ਉਹ ਚੀਜ਼ ਦਾ।
ਹੂੰ ਹੂੰ ਬਿਲਕੁਲ। ਹੂੰ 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 ਹੂੰ
ਸੋ ਅਸੀਂ ਟਰਾਈ ਇਹ ਕੀਤੀ ਹੈ ਕਿ ਅਸੀਂ ਰॉ ਐਕਸ਼ਨ ਦੇ ਨੇੜੇ ਤੇੜੇ ਹੀ ਰਹੀਏ।
ਅੱਛਾ, ਵੱਡੀ ਗੱਲ ਹੈ ਵੀ ਕਿ ਕਾਫੀ ਲੰਬਾ ਆਪਾਂ ਜਿਵੇਂ ਕਿੰਗ ਖਾਨ ਲੈਂਦੇ ਹਾਂ ਸ਼ਾਹਰੁਖ ਖਾਨ ਨੂੰ, ਤੇ ਅਕਸਰ ਉਹਨਾਂ ਰੋਮਾਂਸ ਤੇ ਆਪਣੀ ਗੱਲ ਅੱਧੇ ਤੋਂ ਜ਼ਿਆਦਾ ਜ਼ਿੰਦਗੀ ਜਿਹੜੀ ਉਹਨਾਂ ਤੇ ਕੱਢਤੀ ਸੀਗੀ। ਫਾਈਨਲੀ ਇੱਕ ਟਾਈਮ ਤੇ ਫਿਰ ਉਹਨਾਂ ਨੇ ਆਪਣਾ ਜ਼ੋਨ ਚੇਂਜ ਕਰਨਾ ਸ਼ੁਰੂ ਕੀਤਾ, ਲੋਕਾਂ ਨੇ ਐਕਸੈਪਟ ਨਹੀਂ ਕੀਤਾ, ਔਰ ਫਾਈਨਲੀ ਜਦੋਂ ਉਸ ਲੈਵਲ ਤੇ ਗਏ ਜੋ ਡਿਮਾਂਡ ਸੀਗੀ, ਤੇ ਅੱਜ ਦੇਖੋ ਉਹਨਾਂ ਦੀ ਫਿਲਮ ਜਿਹੜੀ ਹੈ ਕਿੱਥੇ ਕਿੱਥੇ ਜਾ ਰਹੀ ਹੈ। ਸੋ ਤੁਹਾਨੂੰ ਵੀ ਇੱਕ ਟਾਈਮ ਤੇ ਕਿ ਅੱਗੇ ਫਿਊਚਰ ਤੇ ਸਾਨੂੰ ਦੇਵ ਐਕਸ਼ਨ ਹੀਰੋ ਹੀ ਨਜ਼ਰ ਆਏਗਾ ਜਾਂ ਕੁਝ ਬਦਲਾਅ ਹੁਣ ਦੇਖਣ ਨੂੰ ਮਿਲ ਸਕਦਾ ਹੈ?
ਮੈਂ ਹੁਣ ਜਿਹੜੀ ਫਿਲਮ ਅਗਲੀ ਅਸੀਂ ਪਲਾਨ ਕੀਤੀ ਹੈ, ਉਹ 'ਤੇ ਅਸੀਂ ਪਿਛਲੇ 1.5-2 ਸਾਲ ਸਕ੍ਰਿਪਟ 'ਤੇ ਹੀ ਮਿਹਨਤ ਕੀਤੀ ਹੈ। ਉਹ ਰੋਮਾਂਟਿਕ ਐਕਸ਼ਨ ਹੈ।
ਹੂੰ ਹੂੰ
ਉਹਦੇ ਵਿੱਚ ਇੱਕ ਪੂਰਾ ਅਸੀਂ ਇੱਦਾਂ ਦੀ ਫਿਲਮ ਲੈ ਕੇ ਆ ਰਹੇ ਹਾਂ ਕਿ ਮਿਊਜ਼ੀਕਲ ਅਤੇ ਰੋਮਾਂਟਿਕ ਤੇ ਐਕਸ਼ਨ ਹੋਵੇ। ਉੱਦਾਂ ਦੀ ਫਿਲਮ ਅਸੀਂ ਹੁਣ ਜਿਹੜੀ ਅਗਲੀ ਆ ਉਹ ਟਰਾਈ ਕਰ ਰਹੇ ਕਿ ਅਸੀਂ ਉਹਨੂੰ ਕਰੀਏ ਸ਼ੂਟ ਛੇਤੀ।
ਬਿਲਕੁਲ। ਨਵਦੀਪ ਭਾਜੀ, ਅਗਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਸੋ ਕਿਸ ਤਰ੍ਹਾਂ ਬਹੁਤ ਚਰਚਾ ਭਾਈ ਨੇ ਦੱਸੀ ਕਿ ਕਿਸ ਪ੍ਰਕਾਰ ਨਾਲ ਮਿਹਨਤ ਕੀਤੀ ਜਾ ਰਹੀ ਫਿਲਮ ਲੈ ਕੇ, ਆਡੀਅੰਸ ਦਾ ਕੀ ਰੁਖ ਹੈਗਾ ਫਿਲਮ ਨੂੰ ਲੈ ਕੇ, ਔਰ ਕਿਸ ਪ੍ਰਕਾਰ ਦੇ ਨਾਲ ਸੋਸ਼ਲ ਮੀਡੀਆ ਦਾ ਰੀਲਸ ਟ੍ਰੈਂਡਿੰਗ ਤੇ ਚੱਲ ਰਹੀਆਂ ਨੇ, ਵਾਇਰਲਸ ਹੋ ਰਹੀਆਂ ਨੇ, ਕਿਉਂਕਿ ਕਹਿੰਦੇ ਨੇ ਕੋਈ ਚੀਜ਼ ਪਿਆਰੀ ਹੋਵੇ, ਘਰੇ ਕੋਈ ਚੀਜ਼ ਆਵੇ ਤਾਂ ਬੰਦੇ ਨੂੰ ਚਾਅ ਬਹੁਤ ਹੁੰਦਾ। ਸੋ ਉੱਦਾਂ ਦਾ ਚਾਅ ਜਿਹੜਾ ਸੋਸ਼ਲ ਮੀਡੀਆ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਿਹਾ, ਤੁਹਾਨੂੰ ਇਹਦੇ ਪਿੱਛੇ ਕਿੰਨੀ ਮਿਹਨਤ ਕਰਨੀ ਪਈ ਹੈ ਸਾਰੇ ਚੀਜ਼ਾਂ ਤੇ ਬਟ ਐਜ਼ ਟੀਮ ਵਰਕ?
ਜਿਵੇਂ ਦੇਵੀਰ ਨੇ ਦੱਸਿਆ ਸੀ, 1 ਤੋਂ ਲੈ ਕੇ ਬਹੁਤ ਜ਼ਿਆਦਾ ਉਹ ਸੀਗਾ, 1 ਹਿੱਟ ਹੋ ਗਈ, ਸਟ੍ਰੈਸ ਸੈਕਿੰਡ ਜਾ ਕੇ ਵੱਧ ਗਿਆ ਵੀ ਹੁਣ ਕੀ ਐਸਾ ਕੀਤਾ ਜਾਵੇ।
ਬਿਲਕੁਲ।
ਸਵਾਲ ਵੀ ਉਨੇ ਹੀ ਹੁੰਦੇ ਨੇ, ਜੇ ਕੋਈ ਚੀਜ਼ ਚੱਲਦੀ ਹੈ ਆਡੀਅੰਸ ਦੇ ਵੀ ਉਨੇ ਹੀ ਹੁੰਦੇ ਨੇ, ਉਹਨਾਂ ਦੇ ਕੀ ਕਹਿੰਦੇ ਨੇ, ਉਮੀਦਾਂ ਵੱਧ ਜਾਂਦੀਆਂ ਨੇ।
ਬਿਲਕੁਲ।
ਚਲੋ ਸੈਕਿੰਡ 'ਚ ਉਹ ਕੋਸ਼ਿਸ਼ ਸਾਡੀ ਸਫਲ ਰਹੀ, ਹੁਣ ਥਰਡ 'ਚ ਉਦੋਂ ਜ਼ਿਆਦਾ ਹੀ ਸੀ ਕਿਉਂਕਿ ਦੇਵੀਰ ਉਦੋਂ ਪਹਿਲਾਂ ਹੋਰ ਫਿਲਮ ਕਰਕੇ ਹਟੇ ਸੀ, ਉਹਦੇ 'ਚ ਇਹਨਾਂ ਨੇ weight gain ਕੀਤਾ।
ਹੂੰ ਹੂੰ ਜੀ।
ਮਤਲਬ ਮਿਹਨਤ ਦੀ ਗੱਲ ਕਰਦਾ, ਚਲੋ ਕਹਿੰਦੇ ਤਾਰੀਫ ਮੂੰਹ ਤੇ ਨਹੀਂ ਕਰੀਦੀ, ਬਟ ਕਰਨੀ ਬਣਦੀ ਹੈ।
ਹੂੰ ਹੂੰ
ਅਸੀਂ ਸਟਾਰਟ ਹੋਣ ਤੋਂ ਪਹਿਲਾਂ ਸੀਗਾ, ਜਦੋਂ ਮਨਦੀਪ ਬਾਈ ਨੇ ਸਾਨੂੰ ਬੁਲਾਇਆ ਵੀ ਆਹ ਫਿਲਮ ਕਰਨੀ ਹੈ, ਸਾਨੂੰ ਤਾਂ ਤੀਆਂ ਜਿੰਨਾ ਚਾਅ ਚੜ੍ਹ ਗਿਆ ਵੀ ਸ਼ੁਕਰ ਹੈ ਉਸ ਫਿਲਮ ਦਾ ਹਿੱਸਾ ਜਿਹੜੀ ਇਸ ਲੈਵਲ ਤੇ ਪਹੁੰਚੀ, ਅੱਜ ਤੀਜਾ ਪਾਰਟ ਬਣ ਰਿਹਾ।
ਜੀ।
ਤੇ ਵੀਰ ਦਾ weight ਬਹੁਤ ਜ਼ਿਆਦਾ ਸੀ ਤੇ ਫਿਲਮ ਸ਼ੁਰੂ ਹੋ ਰਹੀ ਸੀ, ਆਫਟਰ 15 ਕੁ ਦਿਨ, 12 ਦਿਨ ਰਹਿੰਦੇ ਸੀ।
ਹੂੰ ਹੂੰ ਜੀ।
ਤੇ ਸਾਡਾ ਵੀ ਸਵਾਲ ਸੀ, ਮੈਂ ਕਿਹਾ ਯਾਰ ਦੇਵੀਰ ਗਾਂਧੀ ਉਦੋਂ ਕਾਫੀ ਫਰਕ ਸੀ ਵੀ ਹੁਣ ਤਾਂ ਬਹੁਤ ਜ਼ਿਆਦਾ ਉਹ ਬਲੈਕੀਆ I think ਉਦੋਂ ਕਰਕੇ ਹੀ ਹਟੀ ਸੀ।
ਜੀ।
ਬਲੈਕ ਹੀ ਕਰਕੇ ਸੀ।
ਤੇ ਵੀਰ ਆਇਆ, ਬੈਠੇ ਸੀ ਗੱਲਾਂ, ਬਾਈ ਕਹਿੰਦਾ ਵੀ ਲੱਗੇ ਹੋਏ ਆ ਵੀ ਕਰ ਰਹੇ ਆ ਮਿਹਨਤ। ਅਸੀਂ ਕਿਹਾ ਚਲੋ ਠੀਕ ਹੈ, ਵੀ ਫਿਰ ਵੀ ਸੋਚੀਏ ਵੀ 10 ਦਿਨਾਂ 'ਚ 15 'ਚ ਕਿਵੇਂ ਘਟੂਗਾ।
ਹੂੰ ਹੂੰ ਬਿਲਕੁਲ।
ਸਾਰਿਆਂ ਲਈ ਚੈਲੰਜ ਸੀ, ਪਰ ਵੀਰ ਦਾ ਭਰੋਸਾ ਕੌਨਫੀਡੈਂਸ ਦੇਖੋ, ਕਹਿੰਦਾ ਵੀ ਤੁਸੀਂ 10 ਦਿਨਾਂ ਤੱਕ ਦੇਖਿਓ।
ਮੈਂ ਕਿਹਾ ਠੀਕ ਆ। ਉਹ ਵਾਕਈ 10 ਹੁਣ ਤੁਹਾਡੇ ਸਾਹਮਣੇ ਆ, 10 ਦਿਨਾਂ ਬਾਅਦ ਅਸੀਂ ਦੇਖਿਆ, 15 ਦਿਨਾਂ ਬਾਅਦ ਜਦੋਂ ਸਟਾਰਟ ਹੋਈ, ਡਿਊਰਿੰਗ ਸ਼ੂਟ ਵੀ ਬਾਈ ਨੇ ਮਤਲਬ 3-4 ਕਿਲੋ weight ਉਡਾਤਾ। ਉਹ ਜੋ ਸੀਗਾ 1 ਤੋਂ ਕੈਰੀ ਕੀਤਾ ਕਰੈਕਟਰ 1 2 ਚ, ਉਹ 3 ਚ ਵੀ ਤੁਹਾਨੂੰ ਦੇਖਣ ਨੂੰ ਮਿਲੂਗਾ। ਇਹ ਹੈ ਡੈਡੀਕੇਸ਼ਨ ਤੇ ਮਿਹਨਤ ਹੈ।
ਬਿਲਕੁਲ, ਸਾਡੇ ਇੰਡਸਟਰੀ ਕੋ ਜਿਹੜੇ ਇਦਾਂ ਦੇ ਕਹਿ ਲਓ ਕਿ ਸੁਪਰਸਟਾਰਸ ਹੈਗੇ ਨੇ, ਇਹ ਡੈਡੀਕੇਸ਼ਨ ਅਕਸਰ ਦੇਖਣ ਨੂੰ ਮਿਲਦਾ ਹੈ। ਮੈਨੂੰ ਯਾਦ ਹੈ ਕਿ ਗਿੱਪੀ ਬਾਈ ਨੇ ਵੀ ਦੱਸਿਆ ਸੀ, ਭਾਈ ਜੋਗਿੰਦਰ ਸਿੰਘ ਜਦੋਂ ਮੂਵੀ ਆਈ ਸੀ ਉਹਨਾਂ ਦੀ, ਤਾਂ ਉਹਨਾਂ ਨੇ ਕਾਫੀ weight ਜਿਹੜਾ ਆਪਣਾ ਗੇਨ ਕਰ ਲਿਆ ਸੀ, ਤਕਰੀਬਨ 92 97 ਦੇ ਕਰ ਲਿਆ ਸੀ। ਵਿਦ ਇਨ 15 ਡੇਜ਼ ਉਹਨਾਂ ਨੇ ਕਾਫੀ weight ਆਪਣਾ ਰਿਡਿਊਸ ਕੀਤਾ ਨੈਕਸਟ ਮੂਵੀ ਦੀ ਸ਼ੂਟਿੰਗ ਵਾਸਤੇ। ਸੋ ਐਜ਼ it is, ਤਾਂ ਹੀ ਇਹਨਾਂ ਨੂੰ ਸੁਪਰਸਟਾਰ ਕਹਿੰਦੇ ਨੇ, ਤਾਂ ਹੀ ਇੱਥੇ ਖੜੇ ਨੇ, ਤਾਂ ਹੀ ਇਹਨਾਂ ਦਾ ਇੰਟਰਵਿਊ ਇੱਥੇ ਹੋ ਰਿਹਾ। ਸੋ ਇਹਦਾ ਪਿੱਛੇ ਮਿਹਨਤਾਂ ਹੁੰਦੀਆਂ ਜਿਹੜਾ ਫਲ ਮਿਲਦੇ ਨੇ। ਸੋ ਅਗਰ ਗੱਲ ਕਰੀਏ ਅਦਿਤੀ ਜੀ ਤੁਹਾਡੇ ਨਾਲ, ਸੋ ਬਹੁਤ ਸਾਰੇ ਕਲਾਕਾਰਾਂ ਤੁਹਾਨੂੰ ਕੰਮ ਕਰਨ ਦਾ ਮੌਕਾ ਮਿਲਿਆ ਪਰਸਨਲ, ਤੁਸੀਂ ਹੁਣ ਸਿੰਗਰ ਵੀ ਅੱਛੇ ਖਾਸੇ।
ਇਹ ਸਿੰਗਰ ਵੀ ਨੇ?
ਇਹ ਬਹੁਤ ਖੂਬਸੂਰਤ ਸਿੰਗਰ ਹੈ।
ਸਾਨੂੰ ਤਾਂ ਪਤਾ ਨਹੀਂ ਲੱਗਿਆ।
ਸਰਪ੍ਰਾਈਜ਼ਿੰਗ ਹੈ।
ਅਸੀਂ ਤਾਂ ਭਰਾਵਾ ਸੈੱਟ ਤੇ ਬੋਰ ਹੋਈ ਜਾਂਦੇ ਸੀ ਕਈ ਵਾਰ ਜਦੋਂ ਸ਼ੂਟ ਨਹੀਂ ਸੀ ਹੁੰਦਾ। ਸਾਨੂੰ ਪਹਿਲਾਂ ਦੱਸ ਦਿੰਦੇ, ਸਾਡਾ ਐਂਟਰਟੇਨਮੈਂਟ ਦਾ ਹੁੰਦਾ।
ਬਟਨ ਦੱਬ ਲਿਆ ਕਰਦੇ।
ਹੈ ਐਂਟਰਟੇਨਮੈਂਟ ਹੁਣ ਦੱਸਿਆ।
ਨਹੀਂ, ਮੈਨੂੰ ਅਗਰ ਦੱਸਿਆ ਤੁਸੀਂ ਆਪਣਾ ਕਰੋ, ਆਪਣੇ ਇੰਟਰਵਿਊ ਦੀ ਸ਼ੁਰੂਆਤ ਆਪਣੇ ਗੀਤ ਦੇ ਦੋ ਲਾਈਨਾਂ ਤੋਂ ਹੀ ਕਰ
ਕਮਾਲ ਹੈ ਯਾਰ, ਇਹ ਟੈਲੈਂਟ ਦਾ ਲੁਕਾ ਹੀ ਲਿਆ ਤੁਸੀਂ।
ਨਹੀਂ ਨਹੀਂ, ਕੋਈ ਲੋੜ
ਦਿਓ।
ਹੈ
ਨਹੀਂ।
ਗਾਣਾ ਚਲਾ ਲਿਆ ਕਰਦੇ ਨਾ।
ਲੈ,
ਇਹ ਤਾਂ ਬਹੁਤ ਚੀਟਿੰਗ ਕਰੀ ਤੁਸੀਂ।
ਇਹ ਲੇਟ ਪਤਾ ਲੱਗਿਆ ਯਾਰ।
ਚੱਲ ਫਿਰ ਸੁਣਾ, ਚਾਹ ਚਾਹ ਦੇ ਕੱਪ ਫੜ ਕੇ ਚੱਲ ਫਿਰ ਦਿੱਤੀ।
ਹੋਰ
ਯਾਰ, ਬੰਦਿਆਂ ਨੂੰ ਨਾ ਬੋਲੋ ਪਲੀਜ਼।
ਚਲੋ ਹਾਂ, ਇੱਕ ਹੀ ਗਾਣਾ ਸੁਣਾ ਦੋ, ਆਪਣਾ ਹੀ ਹੈ, ਕਿਹੜਾ ਕਰਦਾ ਹੈ।
ਇੱਕ ਗਾਣਾ ਹੀ ਆਇਆ, ਉਹ ਤੋਂ ਬਾਅਦ ਮੈਂ ਹਿੰਮਤ ਨਹੀਂ ਕੀਤੀ। ਨਹੀਂ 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 ਨਹੀਂ।
ਅੱਛਾ, ਤੁਸੀਂ ਤੁਹਾਡਾ ਕੋਈ ਗਾਣਾ ਆਊਟ ਵੀ ਹੋਇਆ?
ਬਹੁਤ ਸੋਹਣਾ ਗਾਣਾ ਗਾਇਆ ਬਹੁਤ।
ਕਿਹੜਾ?
ਵਾਈਟ ਹਿਲ ਵੱਲੋਂ ਆਇਆ ਸੀ ਮਿਹਰਬਾਨੀ,
ਹਾਂ ਹਾਂ,
ਮਿਹਰ ਮਿਹਰ ਹੈ,
ਤੇ ਬਸ ਉਹ ਮੇਰਾ ਆਖਰੀ ਗਾਣਾ ਹੀ ਸੀ, ਪਲੀਜ਼ ਤੁਸੀਂ ਏਦਾਂ ਨਾ ਕਰੋ
ਨਹੀਂ ਨਹੀਂ,
ਐ ਨਹੀਂ ਕਹੀਦਾ ਹੁੰਦਾ।
ਯਾਰ।
ਇਦਾਂ ਨਹੀਂ ਕਹੀਦਾ ਹੁੰਦਾ।
ਨਹੀਂ ਨਹੀਂ, ਸਾਡੇ ਬਾਲੀਵੁੱਡ ਦਾ ਤੁਸੀਂ ਦੇਖ ਲਓ, ਪ੍ਰਿਯੰਕਾ ਚੋਪੜਾ ਦੇਖ ਲਓ, ਕਿੰਨੇ ਸੋਹਣੇ ਹਿੱਟ ਸੌਂਗਸ ਕੱਢੇ।
ਅੱਛੀ ਗੱਲ ਹੈ,
ਤਾਂ ਅਚੀਵਮੈਂਟਸ ਹੁੰਦੇ ਤੁਸੀਂ ਨੈਕਸਟ ਲੈਵਲ ਤੁਹਾਡੇ ਕੋਲ ਆਈਕਨ ਕਿ ਐਕਟਿੰਗ ਹੈ, ਆਵਾਜ਼ ਵੀ ਬਹੁਤ ਸੋਹਣੀ ਹੈ, ਤਾਂ ਤੁਸੀਂ ਉਹ ਚੀਜ਼ ਵੀ ਅਚੀਵ ਕਰੋ, ਸਾਡੇ ਲਈ ਮਾਣ ਵਾਲੀ ਗੱਲ ਹੈ ਪੰਜਾਬੀ ਇੰਡਸਟਰੀ ਲਈ।
ਸਾਨੂੰ ਪਤਾ ਹੀ ਨਹੀਂ ਸੀ ਅਸੀਂ ਇੰਨੇ ਮਲਟੀ ਟੈਲੈਂਟਡ ਬੰਦਿਆਂ ਨਾਲ ਕੰਮ ਕਰ ਰਹੇ ਹਾਂ, ਤੁਹਾਨੂੰ ਤਾਂ ਹੁਣ ਪਤਾ ਲੱਗਿਆ।
ਕੰਮ ਕੀਤਾ, ਵਾਹ।
ਨਹੀਂ ਨਹੀਂ, ਹਲੇ ਵੀ ਰਿਆਜ਼ ਦਾ ਬਹੁਤ ਬਹੁਤ ਰਿਕੁਆਇਰਮੈਂਟ ਹੈ। ਮੈਨੂੰ ਲੱਗਦਾ ਮੈਨੂੰ ਹੋਰ ਰਿਆਜ਼ ਕਰਨਾ ਚਾਹੀਦਾ, ਫਿਰ ਮੈਂ ਤੁਹਾਡੇ ਸਾਰਿਆਂ ਦੇ ਸਾਹਮਣੇ ਇੱਕ ਹੋਰ ਗਾਣਾ ਲੈ ਕੇ ਆਉਂਗੀ।
ਮਤਲਬ ਤਿਆਰੀ ਚੱਲ ਰਹੀ ਹੈ ਇਸ ਸਮੇਂ ਅੰਦਰ ਖਾਨੇ।
ਹਾਂਜੀ, ਹਾਂ।
ਸੋ ਅਗਰ ਗੱਲ ਕਰੀਏ, ਬਹੁਤ ਕਹਿ ਲਓ ਕਿ ਜਿਵੇਂ ਨਾ ਮੈਂ ਇਹਨੂੰ ਐਨੀਮਲ ਮੂਵੀ ਦੀ ਤਰ੍ਹਾਂ ਦੇਖਦਾ ਵਾਂ, ਕਿਉਂਕਿ ਸਾਡੀ ਪੰਜਾਬੀ ਇੰਡਸਟਰੀ ਦੀ ਹੈ।
ਨਹੀਂ, ਐਨੀਮਲ ਵਾਲਾ ਕੁਝ ਨਹੀਂ ਹੈਗਾ ਇਹ 'ਚ ਭਰਾਵਾ।
ਨਾ ਹਾਂ, ਸਾਡੀ ਆਡੀਅੰਸ ਨਾ ਖਰਾਬ ਕਰ ਦਿਓ, ਉਹ
ਇਹ ਚ ਕੁੜੀਆਂ ਦੀ ਕੁੜੀ
ਫੈਮਿਲੀ, ਸਾਡੀ ਫਿਲਮ ਫੈਮਿਲੀ ਦੇਖ ਸਕਦੀ ਹੈ,
ਕੁਛ ਨਹੀਂ।
ਨਹੀਂ ਨਹੀਂ, ਫੈਮਿਲੀ ਦੇਖ ਸਕਦੀ ਹੈ, ਪਰ ਲਾਈਕ
ਬਿਨਾਂ ਅੱਖਾਂ ਝੁਕਾਏ ਫੈਮਿਲੀ ਦੇ ਨਾਲ ਬੈਠ ਕੇ। ਐਨੀਮਲ ਵਾਲਾ ਇਹੋ ਜਿਹਾ ਕੁਝ ਨਹੀਂ ਹੈਗਾ ਜੀ।
ਮਤਲਬ ਪੁਸ਼ਪਾ 2 ਤੱਕ ਰੱਖ ਲਈਏ, ਐਕਸ਼ਨ ਡਾਇਲੌਗ ਰੱਖ ਲਈਏ, ਪੁਸ਼ਪਾ 2 ਤੱਕ ਮੰਨਦਾ ਮੈਂ ਇਸ ਲੈਵਲ ਤੇ ਮੰਨਦਾ ਵਾਂ।
ਹਾਂ, ਪੁਸ਼ਪਾ 2 ਵਾਲਾ ਕੰਮ ਹੈਗਾ। ਹਾਂ, ਕਿਉਂਕਿ ਇਹ ਗਾਂਧੀ ਦੀ ਫਿਲਮ ਹੈ, ਸਾਫ ਸੁਥਰੀ ਫਿਲਮ ਹੈ, ਪਰਿਵਾਰਕ ਫਿਲਮ ਹੈ।
ਹਾਂ, ਇਸ ਲੈਵਲ ਤੇ ਮੰਨਦਾ ਵਾਂ ਕਿ ਪਰਿਵਾਰਕ ਫਿਲਮ ਹੈਗੀ ਹੈ।
ਹਾਂ,
ਸੋ ਕਿੰਨਾ ਕੁ ਹੋਮਵਰਕ ਤੁਹਾਨੂੰ ਇੱਦਾਂ ਦਾ ਕਰਨਾ ਪਿਆ ਔਰ ਕਿੱਦਾਂ ਦਾ ਲੱਗਿਆ ਸਾਰਾ ਕਰਕੇ ਹੋਮਵਰਕ ਤੇ ਸਪੈਸ਼ਲੀ?
ਯਾਰ, ਤੁਹਾਡੇ ਸਾਹਮਣੇ ਹੀ ਆ, ਮਿਹਰਬਾਨੀ ਵੇਲੇ ਮੈਂ ਬਹੁਤ ਪਤਲੀ ਹੁੰਦੀ ਸੀ, ਹੁਣ ਮੈਂ ਪੂਰਾ ਹੱਟਾ ਕੱਟਾ ਖਾ ਪੀ ਕੇ ਆਈ ਆ,
ਹੂੰ
ਹਾਂ, ਸਾਨੂੰ ਦੋਵਾਂ ਨੂੰ ਕੁੱਟਦੀ ਆ ਇਹ।
ਤਿਆਰੀ ਕਰਕੇ ਆਈ ਆ, ਉਹ ਵੀ ਇਨਕਲੂਡਡ।
ਹਾਂ ਹਾਂ,
ਤੇ ਬਹੁਤ ਮਿਹਨਤ ਕਰਨੀ ਪਈ ਯਾਰ, ਤੇ ਪਹਿਲਾਂ ਤੇ weight ਹੀ ਇਨਕਰੀਜ਼ ਕਰਨਾ ਪਿਆ, ਫਿਰ ਉਹ ਤੋਂ ਬਾਅਦ ਪੰਜਾਬੀ ਤੇ ਕਮਾਂਡ, ਤੇ ਫਿਰ ਐਕਟਿੰਗ ਕਲਾਸਿਸ। ਮੈਨੂੰ ਲੱਗਦਾ ਕਿ ਮੈਂ ਸ਼ਾਇਦ 21 ਵਾਰ ਇਸ ਫਿਲਮ ਦੇ ਆਡੀਸ਼ਨ ਦਿੱਤੇ ਆ।
ਇੱਕ ਹੀ ਵਾਰ।
ਹੂੰ ਹੂੰ
ਹਾਂਜੀ, ਮੈਂ ਰੋਜ਼ ਜਾਂਦੀ ਸੀ, ਮੇਰੇ ਕੋਲ ਇੱਕ ਨਵਾਂ ਡਾਇਲੌਗ ਹੁੰਦਾ ਸੀਗਾ। ਸਰ ਵਿਨੋਦ ਸਰ ਤੇ ਮਨਦੀਪ ਸਰ ਰੋਜ਼ ਮੇਰੀ ਕਲਾਸਿਸ ਲੈਂਦੇ ਸੀਗੇ, ਫਿਰ ਉਹਨਾਂ ਨੇ ਨਾ ਬਹਿ ਜਾਣਾ ਬੜੇ
ਮਤਲਬ ਉਹਨਾਂ ਨੇ ਪੂਰਾ ਜ਼ੋਰ ਲਾਇਆ ਵੀ ਇਹ ਕੁੜੀ ਕਿਸੇ ਨਾ ਕਿਸੇ ਤਰ੍ਹਾਂ ਫਿੱਟ ਹੋ ਹੀ ਜਾਵੇ ਫਿਲਮ 'ਚ।
<laughs> ਨਹੀਂ, ਸਹੀ ਗੱਲ ਆ।
ਜਾਂ ਤਾਂ ਕੱਢਣ ਦਾ ਜ਼ੋਰ ਲਾਇਆ ਜਾਂ ਫਿੱਟ ਕਰਨ ਦਾ।
ਨਾ ਕੱਢਣ ਦਾ ਨਹੀਂ, ਫਿੱਟ ਕਰਨ ਦਾ।
ਅੱਛਾ, ਫਿੱਟ ਕਰਦਾ, ਠੀਕ ਹੈ।
ਨਹੀਂ, ਮੈਂ ਪਹਿਲੇ ਦਿਨ ਹੀ ਕਹਿਤਾ ਸੀਗਾ ਜਾ ਕੇ, ਸਰ ਮੈਂ ਇਹ ਮੂਵੀ ਕਰਨੀ, ਤੁਸੀਂ ਦੱਸੋ ਕਿੱਦਾਂ ਕਰਾਉਣੀ ਹੈ, ਮੈਂ ਕਰਨਾ ਚਾਹੁੰਦੀ ਆ।
ਸੋ ਉਹ ਸ਼ੋਰ ਨਹੀਂ ਸੀਗੇ ਕਿ ਹਾਂਜੀ ਅਦਿੱਤੀ ਕਰ ਪਾਊਗੀ, ਕਿਉਂਕਿ ਬਹੁਤ ਹੀ ਸਟੇਬਲ ਕਰੈਕਟਰ ਹੈ ਤੇ ਬਹੁਤ ਚੀਜ਼ਾਂ ਹੁੰਦੀਆਂ ਉਹਦੇ ਨਾਲ। ਤੇ ਹਰ ਰੋਜ਼ ਕਲਾਸਾਂ ਲੱਗਦੀਆਂ ਸੀਗੀਆਂ, ਹਰ ਰੋਜ਼ ਉਹਨਾਂ ਦੇ ਵਿੱਚ ਇੱਦਾਂ ਮੈਨੂੰ ਲੱਗਦਾ ਖਿਆਲ ਜ਼ਰੂਰ ਆਉਂਦਾ ਹੋਊਗਾ, ਹਾਏ ਹਾਏ ਕਿੱਥੇ ਆ ਗਈ, ਕੀ ਲੈ ਲਿਆ।
ਰਾਤੀ ਸੌਣ ਵੇਲੇ ਵੀ ਲੱਗਦਾ ਸੀਗਾ ਕਿ ਹਾਂ ਕੱਲ ਫੇਰ ਸਵੇਰੇ ਜਾਣਾ ਹੈ, ਸ਼ੂਟ ਸ਼ੁਰੂ ਹੋਣ ਵਾਲਾ ਹੈ।
ਮੈਨੂੰ ਤਾਂ ਡਰ ਹੀ ਲੱਗਦਾ ਸੀਗਾ ਕਿ ਬਸ ਅੱਜ ਕਾਲ ਆਊਗੀ, ਅੱਜ ਕਾਲ ਨਹੀਂ, ਅੱਜ ਨਾ ਆਇਓ ਪਲੀਜ਼, ਅੱਜ ਨਾ ਆਇਓ। ਪਰ ਨਹੀਂ, ਉਹਨਾਂ ਨੇ ਪੂਰੀ ਮਿਹਨਤ ਕੀਤੀ ਤੇ ਮੇਰੇ ਤੇ ਬਹੁਤ ਕੰਮ ਕੀਤਾ, ਇੱਕ ਇੱਕ ਚੀਜ਼ ਬਹੁਤ ਪਿਆਰ ਨਾਲ ਦੱਸੀ ਤੇ ਸਾਰਿਆਂ ਨੇ ਮੈਨੂੰ ਬਹੁਤ ਸਪੋਰਟ ਕੀਤਾ। ਤੇ ਮੈਨੂੰ ਨਹੀਂ ਸੀ ਉਮੀਦ ਕਿ ਮੈਂ ਕਰ ਸਕੂੰਗੀ ਇਹ ਫਿਲਮ ਇਸ ਲੈਵਲ ਤੇ ਆ ਕੇ ਜਾਂ ਜਿੱਦਾਂ ਵੀ, ਪਰ ਬਹੁਤ ਵਧੀਆ ਲੱਗਿਆ ਤੇ ਬਹੁਤ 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 ਸਾਥ ਮਿਲਿਆ।
ਮੈਂ ਐਡਾ ਜ਼ਿਆਦਾ ਹੋਮਵਰਕ ਕੀਤਾ ਤੇ ਪ੍ਰੋਪਰ।
ਹਾਂਜੀ।
ਤੇ ਸੋ ਅਗਰ ਫਾਈਨਲੀ ਭਾਈ ਤੁਹਾਡੇ ਨਾਲ ਗੱਲ ਕਰੀਏ ਤਨਵੀਰ ਜੀ, ਬਹੁਤ ਜ਼ਿਆਦਾ ਮਿਹਨਤ ਤੁਸੀਂ ਵੀ ਕੀਤੀ ਹੈ, ਜਿੱਦਾਂ ਕਿ ਬੰਬੇ ਤੋਂ ਲੈ ਕੇ ਹੁਣ ਤੱਕ ਪੰਜਾਬੀ ਇੰਡਸਟਰੀ ਦੀ ਅਗਰ ਗੱਲ ਕਰੀਏ ਤਾਂ ਐਜ਼ RJ ਔਰ ਉਸ ਤੋਂ ਬਾਅਦ ਮੂਵੀਜ਼ ਦੇ ਵਿੱਚ ਜਿੱਦਾਂ ਤੁਸੀਂ ਦੱਸਿਆ ਕਿ ਆਪਣਾ ਕਿਰਦਾਰ ਅਭਿਸ਼ੇਕ ਬੱਚਨ ਨਾਲ ਕੰਮ ਕਰਨਾ ਤੁਹਾਡਾ, ਸੋ ਉਹ ਮੂਮੈਂਟਸ ਕਿੱਦਾਂ ਦੇ ਰਹੇ ਤੁਹਾਡੇ?
ਹਾਂਜੀ। ਆਫ ਕੋਰਸ ਤੁਹਾਡੇ ਹਰ ਹਰ ਕੈਮਰਾ ਦੇ ਸਾਹਮਣੇ ਨਾ ਜਦੋਂ ਤੁਸੀਂ ਹਰ ਵਾਰ ਆਉਂਦੇ ਹੋ, ਕੈਮਰਾ ਤੁਹਾਨੂੰ ਕੁਛ ਨਾ ਕੁਛ ਨਵਾਂ ਸਿਖਾ ਕੇ ਜਾਂਦਾ।
ਜੀ।
ਦੇਵ ਬਾਈ ਇੰਨੇ ਸੀਨੀਅਰ ਨੇ, ਇਹਨਾਂ ਨੇ ਬੜੀਆਂ ਸਾਰੀਆਂ ਫਿਲਮਸ ਕਰ ਲਈਆਂ ਨੇ। ਮੇਰੇ ਨਵਦੀਪ ਬਾਈ ਬਹੁਤ ਸੀਨੀਅਰ ਨੇ, ਇਹਨਾਂ ਨੇ ਬਹੁਤ ਸਾਰੀਆਂ, ਇਹ ਬੰਦਿਆਂ ਨਾਲ ਵੀ ਬੈਠਦੇ ਆ ਤਾਂ ਇਹ ਵੀ ਹਰ ਵਾਰ ਕੈਮਰੇ ਦੇ ਸਾਹਮਣੇ ਆਉਂਦਾ ਤਾਂ ਕੁਛ ਨਵਾਂ ਸਿੱਖ ਕੇ ਜਾਂਦਾ। ਮੈਂ ਤਾਂ ਹਾਲੇ ਬਹੁਤ ਬਹੁਤ ਛੋਟਾ। ਸੋ ਕੈਮਰਾ ਇੱਕ ਐਸੀ ਚੀਜ਼ ਹੈ, ਇਵਨ ਇਹ ਇੰਟਰਵਿਊ ਦੇ ਬਾਅਦ ਵੀ ਜਦੋਂ ਅਸੀਂ ਆਪਣੇ ਆਪ ਨੂੰ ਦੇਖਾਂਗੇ, ਸਾਨੂੰ ਬੜਾ ਚੀਜ਼ਾਂ ਲੱਗਦੀਆਂ, ਯਾਰ ਆਹ ਹੱਥ ਇੱਥੇ ਨਹੀਂ ਸੀ ਕਰਨਾ, ਆਹ ਹੱਥ ਇੱਥੇ ਨਹੀਂ ਸੀ ਕਰਨਾ, ਆਹ ਚੀਜ਼ਾਂ ਸਿੱਖਦੇ ਰਹਿੰਦੇ ਹਾਂ, ਹਨਾ।
ਜੀ।
ਸੋ ਇਹ ਆਪਣੇ ਆਪ ਨੂੰ ਦੇਖ ਕੇ ਤੁਸੀਂ ਜਿੰਨਾ ਸਿੱਖਦੇ ਹੋ ਨਾ, ਕਿਸੇ ਨੂੰ ਦੇਖ ਕੇ ਓਨਾ ਸਿੱਖ ਹੀ ਨਹੀਂ ਸਕਦੇ। ਇੱਕ ਐਕਟਰ ਵਾਸਤੇ ਬੜੀ ਪੇਨਫੁਲ ਹੁੰਦਾ ਆਪਦਾ ਕੰਮ ਦੇਖਣਾ, ਮੈਨੂੰ ਲੱਗਦਾ, ਹਨਾ। ਮੈਂ ਆਪਣੇ ਆਪ ਨੂੰ ਥੋੜੇ ਟਾਈਮ ਬਾਅਦ ਦੇਖੇ ਨਹੀਂ ਜਾਂਦਾ। ਆਪਣੀ ਫਿਲਮ ਚੌਥੀ ਪੰਜਵੀਂ ਵਾਰ ਕਹਿੰਦਾ, ਯਾਰ ਆਹ ਕੀ ਕਰੀ ਜਾਂਦਾ ਯਾਰ ਮੈਂ, ਆਹ ਕੀ ਕਰੀ ਜਾਂਦਾ। ਇਹੀ ਗਰੋਥ ਹੈ ਇੱਕ, ਤੇ ਉਹ ਇਹੀ ਉੱਥੋਂ ਸਿੱਖਿਆ, ਇਹੀ ਇੱਥੇ ਅਪਲਾਈ ਹੋ ਰਿਹਾ, ਇਹੀ ਇੱਥੋਂ ਸਿੱਖੀ ਜਾਂਦੇ ਹਾਂ।
ਅੱਛਾ, ਮੈਂ ਜਿਸ ਤਰ੍ਹਾਂ ਸਟਾਰਟਿੰਗ ਕੀਤੀ ਸੀ ਆਪਣੇ ਅੱਜ ਦੇ ਇੰਟਰਵਿਊ ਦੀ ਕਿ ਇੱਕ ਦੌਰ ਚੱਲ ਰਿਹਾ ਸੀ ਕਾਮੇਡੀ ਦਾ, ਬਾਈ ਜੀ ਦੀ ਐਂਟਰੀ ਹੋਈ, ਸੋ ਉਸ ਤੋਂ ਬਾਅਦ ਫਿਰ ਦੌਰ ਇਹ ਵੀ ਆਇਆ ਸੀ ਜਿਹੜੇ ਸਾਡੇ ਸਿੰਗਰਸ ਨੇ ਬੈਕ ਟੂ ਬੈਕ ਜਿਹੜੀ ਟੇਪ ਹਿੱਟ ਹੁੰਦੀ ਸੀ, ਟਰੈਕ ਹਿੱਟ ਹੁੰਦਾ ਸੀ, ਤਾਂ ਮੂਵੀ ਬੈਕ ਟੂ ਬੈਕ ਉਹਨਾਂ ਨੂੰ ਮਿਲ ਰਹੀਆਂ ਸੀਗੀਆਂ, ਤੇ ਲੇਕਿਨ ਉਹ ਚੀਜ਼ ਜਿਹੜੀ ਆਡੀਅੰਸ ਨੂੰ ਪ੍ਰਾਪਤ ਨਹੀਂ ਹੋ ਰਹੀ ਸੀ, ਇਸ ਕਰਕੇ ਉਹ ਸਟੇਬਲ ਹੋਣ ਲੱਗੇ, ਦੁਬਾਰਾ ਤੋਂ ਖੜ੍ਹ ਗਈਆਂ ਚੀਜ਼ਾਂ ਆਈਆਂ ਵਾਪਸ।
ਹੂੰ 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 ਹੂੰ। ਨਹੀਂ, ਮੈਂ ਕਹਿੰਦਾ ਕਿ ਜਿਹੜੇ ਸਿੰਗਰਸ ਨੇ, ਸਾਨੂੰ ਸਾਰਿਆਂ ਦਾ ਸ਼ੁਕਰਗੁਜ਼ਾਰ ਹੋਣਾ ਬਣਦਾ, ਕਿਉਂਕਿ ਜੇ ਉਹ ਸਿੰਗਰਸ ਚੱਲਦੇ ਰਹੇ ਨਾ ਤਾਂ ਸਾਡਾ ਸਿਨੇਮਾ ਰੋਲਿੰਗ 'ਚ ਰਿਹਾ, ਠੀਕ ਹੈ, ਫਿਲਮਾਂ ਬਣਦੀਆਂ ਰਹੀਆਂ, ਬਣਦੀਆਂ ਰਹੀਆਂ ਤਾਂ ਉਹਨਾਂ ਦੀ ਡਿਮਾਂਡ ਹੋਰ ਵਧੀ।
ਜੀ। ਹੂੰ ਹੂੰ ਹੂੰ
ਜੇ ਬਣਦੀਆਂ ਹੀ ਨਾ ਤਾਂ ਡਿਮਾਂਡ ਕਿੱਦਾਂ ਆਉਂਦੀ? ਡਿਮਾਂਡ ਹੋਰ ਵਧੀ ਤਾਂ ਫਿਰ ਨਾ ਜਦੋਂ ਕੰਮ ਵੱਧਦਾ, ਡਿਮਾਂਡ ਵੱਧਦੀ ਹੈ, ਤਾਂ ਫਿਰ ਐਕਟਰਸ ਦੀ ਵੀ ਡਿਮਾਂਡ ਆਏਗੀ, ਫਿਰ ਹੀ ਨਵੇਂ ਐਕਟਰਸ ਦੀ ਡਿਮਾਂਡ ਆਈ ਹੈ।
ਬਿਲਕੁਲ।
ਹੁਣ ਇੰਨੀਆਂ ਫਿਲਮਸ ਬਣ ਰਹੀਆਂ ਨੇ, ਉਹ ਸਾਰੀਆਂ 'ਚ ਬਿੰਨੂ ਬਾਈ ਨਹੀਂ ਜਾ ਸਕਦੇ, ਸਾਰੀਆਂ 'ਚ ਗਿੱਪੀ ਬਾਈ ਨਹੀਂ ਜਾ ਸਕਦੇ, ਸਾਰੀਆਂ 'ਚ ਦਿਲਜੀਤ ਨਹੀਂ ਜਾ ਸਕਦੇ, ਉਹ ਐਕਟਰਸ ਤਾਂ ਚਾਹੀਦੇ ਨੇ ਨਾ।
ਹੂੰ ਹੂੰ
ਇਸ ਕਰਕੇ ਮੈਂ ਕਹਿੰਦਾ ਸਾਨੂੰ ਸ਼ੁਕਰਗੁਜ਼ਾਰ ਹੋਣਾ ਬਣਦਾ ਕਿ ਉਹ ਬੰਦੇ ਕੰਮ ਕਰਦੇ ਰਹੇ ਤੇ ਰੋਲਿੰਗ 'ਚ ਰਿਹਾ ਸਿਨੇਮਾ, ਉਹਦੇ ਨਾਲ ਕੰਮ ਵਧਿਆ, ਕੰਮ ਵਧਣ ਨਾਲ ਫਿਰ ਸਾਨੂੰ ਵੀ ਫਾਇਦਾ।
ਔਰ ਨਾਲੇ ਹਰਭਜਨ ਬਾਈ ਨੇ
ਕੀ ਤੁਹਾਨੂੰ ਲੱਗ
ਹੂੰ
ਤੇ ਮਾਂਜੀ ਨੇ ਸਿਨੇਮੇ ਦੇ ਜੋ ਰਿਵਾਈਵ ਕੀਤਾ, ਕਿੰਨੀਆਂ ਹਿੱਟ ਫਿਲਮਾਂ ਦਿੱਤੀਆਂ।
ਬਿਲਕੁਲ ਅਸਾਂ ਨੂੰ ਮਾਨ ਵਤਨਾ ਜੀ ਆਇਆਂ ਨੂੰ ਬਹੁਤ ਸੋਹਣੇ ਸ਼ੁਰੂਆਤੀ ਹੈ।
ਔਰ ਨਾਲੇ ਜਿਹੜਾ ਇੱਕ ਸਾਰੇ ਸਿੰਗਰ ਐਕਟਰ ਮਿਲ ਕੇ ਇੱਕ ਪਰਿਵਾਰ ਹੈ, ਇੱਕ ਇੰਡਸਟਰੀ ਹੈ।
ਹੂੰ ਹੂੰ ਜੀ
ਸਾਡੇ ਦੋਸਤ ਨੇ, ਸਾਡੇ ਮਿੱਤਰ ਨੇ, ਇਹਨਾਂ ਦੇ ਗਾਣੇ ਸਾਡੀਆਂ ਫਿਲਮਾਂ ਦੇ ਵਿੱਚ ਆਉਂਦੇ ਨੇ, ਚਾਰ ਚੰਦ ਲਾਉਂਦੇ ਨੇ ਔਰ ਅਸੀਂ ਇਕੱਠੇ ਕੰਮ ਕਰਦੇ ਹਾਂ ਔਰ ਇੱਕ ਦੂਜੇ ਨਾਲ ਬੌਂਡਿੰਗ ਬਹੁਤ ਚੰਗੀ ਹੈ।
ਬਿਲਕੁਲ, ਅੱਜ ਤੱਕ ਚੱਲਦੇ ਪਏ ਤੀਆਂ ਦੇ ਪ੍ਰੋਗਰਾਮ ਤੇ। ਜੀ
ਕੋਈ ਕਿਸੇ ਤੋਂ ਇਹ ਨਹੀਂ ਹੈ, ਹਰ ਬੰਦੇ ਨੂੰ ਦੇਖੋ ਕੰਮ ਕਰਨ ਦਾ ਅਧਿਕਾਰ ਹੈ, ਉਹਦਾ ਹੱਕ ਬਣਦਾ ਹੈ ਨਾ।
ਜੀ।
ਸੋ ਕਿੰਨੇ ਲੋਕ ਲਾਈਕ ਕਰਦੇ ਨੇ, ਕਿੰਨੇ ਲੋਕ ਦੇਖਦੇ ਨੇ। ਮੈਨੂੰ ਲੱਗਦਾ ਸਿਨੇਮਾ ਸਾਡਾ ਜੇ ਵੱਡਾ ਹੋਇਆ ਉੱਥੇ ਤੱਕ ਪਹੁੰਚਿਆ ਬਾਲੀਵੁੱਡ ਤੱਕ, ਜੇ ਦਲਜੀਤ ਬਾਈ ਹੋਰੀ ਬਾਲੀਵੁੱਡ ਕੰਮ ਕਰ ਰਹੇ ਨੇ ਜਾਂ ਐਮੀ ਬਾਈ ਹੁਣ ਬਾਲੀਵੁੱਡ ਕੰਮ ਕਰ ਰਹੇ, ਤਾਂ ਇਹ ਸਾਡੇ ਪੰਜਾਬੀ ਸਿਨੇਮੇ ਲਈ ਚੰਗਾ ਹੈ।
ਪ੍ਰਾਊਡ ਦੀ ਮੂਮੈਂਟ।
ਪ੍ਰਾਊਡ ਦੀ ਮੂਮੈਂਟ ਆ। ਸਾਡੇ ਜੇ ਚਿਹਰੇ ਪਛਾਣੇ ਜਾਣਗੇ ਹਨਾ ਪੂਰੇ ਦੁਨੀਆ ਦੇ ਉੱਤੇ, ਵਰਲਡ ਵਾਈਡ ਜਾਵਾਂਗੇ ਜਾਂ ਤਾਂ ਫਿਰ ਸਾਡਾ ਸਿਨੇਮਾ ਵੀ ਵੱਡਾ ਹੋਊਗਾ, ਉਹਦੀ ਗਰੋਥ ਹੋਊਗੀ।
ਵਰਲਡ ਵਾਈਡ, ਹਾਂਜੀ।
ਬਿਲਕੁਲ, ਉਹਨਾਂ ਦੀ ਵਜ੍ਹਾ ਕਰਕੇ ਲੋਕ ਸ਼ਾਇਦ ਹੁਣ ਪੰਜਾਬੀ ਸਿਨੇਮਾ ਸਰਚ ਕਰਨਾ ਸ਼ੁਰੂ ਕਰਨਗੇ।
ਬਿਲਕੁਲ ਬਿਲਕੁਲ।
ਉਹ ਨਾਨ ਪੰਜਾਬੀ ਲੋਕ ਪੰਜਾਬੀ ਫਿਲਮਾਂ ਦੇਖਣੀਆਂ ਸ਼ੁਰੂ ਕਰਨਗੇ, ਕਿਉਂਕਿ ਸਾਡੇ ਪੰਜਾਬੀ ਮਿਊਜ਼ਿਕ ਵਾਲੇ ਜਿਹੜੇ ਸਟਾਰਸ ਨੇ ਉਹ ਉੱਥੇ ਪਹੁੰਚ ਗਏ ਜਿੱਥੇ ਪੰਜਾਬੀ ਫਿਲਮਸ ਨਹੀਂ ਸੀ ਪਹੁੰਚੀਆਂ।
ਸਾਡਾ ਕੇਵਲ ਇਹ ਵਾਲਾ ਪੰਜਾਬ ਨਹੀਂ, ਦੂਸਰਾ ਪੰਜਾਬ ਵੀ ਪੂਰੀ ਮੂਵੀ ਦੇਖ ਰਿਹਾ। ਉਹ ਇੱਥੇ ਦੇ ਲੋਕਾਂ ਨਾਲ ਉਹਨਾਂ ਨੂੰ ਵੀ ਪਤਾ ਕਿ ਸਾਡੇ ਕਿਹੜੇ ਕਿਹੜੇ ਹੀਰੋ ਇਸ ਟਾਈਮ ਪੰਜਾਬੀ Industry ਦੇ ਵਿੱਚ ਹੈਗੇ ਨੇ, ਤੇ ਬਹੁਤ ਨਿੱਘਾ ਸਵਾਗਤ ਕੀਤਾ ਜਾਂਦਾ ਜਦੋਂ ਉੱਥੇ ਪਹੁੰਚਦੇ ਆ ਤਾਂ।
ਹਾਂ, ਦੇਵ ਬਾਈ ਦੇ ਆਫ ਕੋਰਸ ਕੈਨੇਡਾ 'ਚ ਬਾਈ ਦੀ ਫੈਨ ਫੋਲੋਇੰਗ, ਪਿੱਛੇ ਇਹਨਾਂ ਦੀ ਫਿਲਮਾਂ ਦੀ ਓਪਨਿੰਗ ਮੇਰੇ ਖਿਆਲ 'ਚ ਉੱਧਰ ਜ਼ਿਆਦਾ ਵੱਡੀ ਰਹੀ।
ਹਾਂ, ਇਹਦੀ ਬਲੈਕੀਆ ਬਹੁਤ ਵਧੀਆ ਰਹੀ।
ਉਧਰ ਜ਼ਿਆਦਾ ਵੱਡੀ ਰਹੀ। ਸੋ ਆਫ ਕੋਰਸ ਉਧਰ ਸਾਡਾ ਯੂਥ ਕਿੰਨਾ ਉਧਰ ਚਲਾ ਗਿਆ, so he has such good fan following. ਮੈਂ ਤਾਂ ਆਮ ਸੋ ਲੱਕੀ, ਮੈਂ ਕਿਹਾ ਇੰਨੀ ਵੱਡੀ ਫਿਲਮ, ਇੰਨਾ ਵੱਡਾ ਬ੍ਰਾਂਡ ਐਂਡ ਵੱਡੇ ਸਟਾਰਸ ਦੇ ਨਾਲ ਤੁਹਾਨੂੰ ਕੰਮ ਕਰਨ ਦਾ ਮੌਕਾ ਮਿਲਦਾ ਐਂਡ ਸਟ੍ਰੇਟ ਅਵੇ ਤੁਸੀਂ ਉਹਨਾਂ ਲੋਕਾਂ ਤੱਕ ਪਹੁੰਚ ਰਹੇ ਹੋ।
ਅੱਛਾ, ਤੁਹਾਡੇ ਅੰਦਰ ਮੂਵੀ 'ਚ ਕਿਰਦਾਰ ਕੀ ਹੈ? ਕਿਸ ਕਿਰਦਾਰ 'ਚ ਤੁਸੀਂ ਨਜ਼ਰ ਆ?
ਇਹ ਮੈਂ ਦੱਸ ਨਹੀਂ ਸਕਦਾ।
ਇਹ ਵੀਰੇ 30 ਅਗਸਤ ਨੂੰ ਟਿਕਟ ਖਰਚਿਓ।
30 ਅਗਸਤ। ਹਾਂ।
ਮੋਹਾਲੀ ਆ ਜਾਓਗੇ, ਪ੍ਰੀਮੀਅਰ ਦਿਖਾ ਦਾਂਗੇ।
ਅੱਛਾ, ਮੈਂ ਕਿਉਂਕਿ ਫਿਰ ਮੈਂ, ਚਲੋ ਆਪਾਂ ਵਾਪਸ ਚੱਲਦੇ ਹਾਂ। ਮੈਂ ਸੋਚ ਰਿਹਾ ਮੈਨੂੰ ਇੱਥੇ ਇੱਕ ਪਰਸਨ ਹੋਰ ਮਿਲੇਗਾ ਇੱਥੇ ਖੜਾ ਹੋਇਆ, ਉਹ ਮਿਲਿਆ ਨਹੀਂ। ਭੋਲਾ ਕਿੱਥੇ ਭਾਜੀ?
ਭੋਲੇ ਦੀ ਥਾਂ ਮੈਨੂੰ ਲੈ ਆਇਆ ਐਤਕੀ।
ਭੋਲਾ ਬਾਈ ਸਾਡੇ ਅਸੀਂ ਚਾਹੁੰਦੇ ਸੀਗੇ ਪਾਰਟ ਬਣੇ, ਕਿਉਂਕਿ ਗਾਂਧੀ ਫਿਲਮ ਦਾ ਇੱਕ ਪਾਰਟ ਹੈ, ਮੇਨ ਕਰੈਕਟਰਸ ਦੇ ਵਿੱਚ ਹੈਗਾ। ਸੋ ਬਹੁਤ ਸਾਰੇ ਲੋਕ ਉਸ ਕਰੈਕਟਰ ਨੂੰ, ਜਗਜੀਤ ਸੰਧੂ ਦੇ ਭੋਲੇ ਦੇ ਨੂੰ ਪਸੰਦ ਕਰਦੇ ਆ, ਬਹੁਤ ਪਿਆਰ ਕਰਦੇ ਆ, ਔਰ ਲੋਕ ਸਵਾਲ ਪੁੱਛ ਵੀ ਰਹੇ, ਨਹੀਂ ਕਿ ਨਹੀਂ ਪੁੱਛ ਰਹੇ, ਪੁੱਛ ਰਹੇ ਆ।
ਲੱਭ ਰਹੇ ਆ,
ਸਾਡੇ ਕਮੈਂਟਸ ਦੇ ਵਿੱਚ ਆ ਕੇ ਲੋਕ ਸਵਾਲ ਪੁੱਛਦੇ ਆ, ਤੇ ਉਹਦੇ ਵਿੱਚ ਸ਼ਾਇਦ ਜਗਜੀਤ ਦੀਆਂ ਕੁਝ ਟਰਮ ਐਂਡ ਕੰਡੀਸ਼ਨਸ ਹੋਣਗੀਆਂ। ਹਰ ਬੰਦੇ ਦਾ ਹੱਕ ਹੈ ਆਪਣੀ ਟਰਮ ਐਂਡ ਕੰਡੀਸ਼ਨਸ ਰੱਖਣ ਦਾ, ਆਪਣੇ ਤਰੀਕੇ ਨਾਲ ਕੰਮ ਕਰਨ ਦਾ। ਸੋ ਪ੍ਰੋਡਿਊਸਰਸ ਨੇ ਅਪਰੋਚ ਕੀਤੀ, ਕਿਉਂਕਿ ਕੋਈ ਵੀ ਪ੍ਰੋਡਿਊਸਰ ਇਹ ਨਹੀਂ ਚਾਹੁੰਦਾ ਹੁੰਦਾ ਕਿ ਮੇਰੀ ਫਿਲਮ ਦਾ ਇੱਕ ਮੇਨ ਪਾਰਟ ਬੰਦਾ ਫਿਲਮ ਤੋਂ ਬਾਹਰ ਹੋ ਜੇ। ਸਾਨੂੰ ਵੀ, ਮੈਨੂੰ ਵੀ ਲੱਗਦਾ ਕਿ ਯਾਰ ਉਹ ਜਗਜੀਤ ਇਸ ਫਿਲਮ 'ਚ ਹੋਣਾ ਚਾਹੀਦਾ ਸੀਗਾ ਤੇ ਸਾਡੀ ਫਿਲਮ ਨੂੰ ਫਾਇਦਾ ਹੀ ਹੋਣਾ ਸੀ ਉਸ ਚੀਜ਼ ਦਾ, ਹਨਾ?
He is brilliant.
ਤਾਂ ਉਹ ਹਾਂ, ਉਹਦਾ ਹੋਣਾ ਇਹ ਆਪਣਾ ਡਿਸੀਜਨ ਹੈ ਕਿ ਕਿਹੜੀ ਗੱਲ ਕਰਕੇ ਉਹ ਫਿਲਮ ਨਹੀਂ ਕਰ ਰਿਹਾ, ਔਰ ਕਿਸੇ ਨੇ ਬਟ ਇਹ ਨਹੀਂ ਕਿਹਾ ਕਿ ਯਾਰ ਜਗਜੀਤ ਨੂੰ ਬਾਹਰ ਕਰ ਦਿਓ ਜਾਂ ਜਗਜੀਤ ਬਾਹਰ ਹੋਣਾ ਚਾਹੀਦਾ। ਅਪਰੋਚ ਕੀਤੀ ਗਈ, ਉਹਨੂੰ ਕਿਹਾ ਗਿਆ ਬਕਾਇਦਾ ਕਿ ਯਾਰ ਫਿਲਮ ਕਰ, ਤੂੰ ਪਾਰਟ ਹੈ। ਉਹਦੇ ਆਪਣੇ ਡਿਸੀਜਨ ਨੇ। ਅਸੀਂ ਚਲੋ ਹਰ ਬੰਦੇ ਦਾ ਆਪਣਾ ਆਪਣਾ ਹੱਕ ਹੈ, ਮਰਜ਼ੀ ਹੈ। ਅੱਜ ਤਾਂ ਇਹੀ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਚੜ੍ਹਦੀਆਂ ਕਲਾਂ 'ਚ ਰੱਖੇ ਉਹਨੂੰ, ਹਮੇਸ਼ਾ ਚੰਗਾ ਕੰਮ ਕਰੇ, ਵਧੀਆ ਕਰੇ।
ਭਾਜੀ, ਬੀਇੰਗ ਹਿੰਦੁਸਤਾਨੀ ਹੈ, ਅਸੀਂ ਇੱਕ ਸੋਸ਼ਲ ਵੀ ਅਗਰ ਗੱਲਬਾਤ ਕਰੀਏ, ਸੋ ਇਸ ਸਮੇਂ ਅਗਰ ਮੈਟਰ, ਕਿਉਂਕਿ ਐਕਟਰ ਤੋਂ ਹਟ ਕੇ ਅਗਰ ਗੱਲ ਕਰੀਏ ਤਾਂ ਅਸੀਂ ਇੱਕ ਬੀਇੰਗ ਇੰਡੀਅਨਸ ਮੁੱਦਾ ਤੁਹਾਨੂੰ ਪਤਾ ਕਿ ਇਸ ਸਮੇਂ ਕੋਲਕਾਤਾ ਵਿੱਚ ਕੀ ਹੋਇਆ, ਸੋ ਕੀ ਕਹਿਣਾ ਚਾਹੋਗੇ?
ਇਹੀ ਕਹਾਂਗੇ ਜੀ, ਕਦੋਂ ਤੱਕ ਕਾਨੂੰਨ ਆਈ ਇਹਨਾਂ ਲੋਕਾਂ ਨੂੰ ਬਚਾਉਂਦੇ ਰਹਿਣਗੇ? ਸਾਡੇ ਕਾਨੂੰਨ ਇੰਨੇ ਸੌਫਟ ਕਿਉਂ ਨੇ?
ਹਨਾ, ਐਡਾ ਬਰੂਟਲ ਜਿਹੜਾ ਹੈਗਾ ਇਹ ਕੰਮ ਹੋਇਆ ਹੈ। ਔਰ ਤੁਸੀਂ ਉਸ ਕੁੜੀ ਤੋਂ ਉਹੀ ਦੱਸ ਸਕਦੀ ਹੈ, ਹੁਣ ਉਹ ਦੁਨੀਆ ਤੇ ਹੈ ਨਹੀਂ ਕਿ ਉਹਦੇ ਨਾਲ ਕੀ ਬੀਤੀ ਹੋਊਗੀ ਉਸ ਪਲ। ਇਹ ਪਹਿਲਾਂ ਨਹੀਂ ਹੈ ਵੀਰੇ, ਇਹ ਤੋਂ ਪਹਿਲਾਂ ਕਿੰਨੇ ਦਰਦਨਾਕ ਹੋ ਚੁੱਕੇ ਨੇ ਔਰ ਕੁਝ ਕੁ ਦਿਨਾਂ 'ਚ ਕਿੰਨੇ ਹੋਰ ਘਟੇ ਨੇ ਔਰ ਕਿੰਨੇ ਹੋਰ ਹੋਣਗੇ। ਕਦੋਂ ਤੱਕ ਤੁਸੀਂ ਇਹ ਕਹੋਗੇ ਕਿ ਹੋ ਗਿਆ, ਅਸੀਂ ਪ੍ਰੋਟੈਸਟ ਕਰਾਂਗੇ, ਕੈਂਡਲ ਲਾਈਟ ਅਸੀਂ ਮਾਰਚ ਕਰਾਂਗੇ?
Ludhiana.
ਤਾਂ ਹੁਣ ਜੇ ਤੁਸੀਂ ਇੱਧਰ ਚਲੇ ਜਾਓਗੇ ਉਹ ਨਾਲੇ ਦੇ ਨਾਲ ਨਾਲ ਹਨਾ,
ਜੀ,
ਹਾਂ ਹਾਂ
ਉਹ ਵੀ ਹੁਣ ਬੜੀ ਵਧੀਆ ਬਣ ਗਿਆ, ਤਾਂ ਉਹ ਕਿੰਨਾ ਵਧੀਆ,
ਹਾਂ ਹਾਂ ਹਾਂ, ਉਹ ਏਰੀਆ ਬਹੁਤ ਵਧੀਆ ਡਿਵੈਲਪ ਹੋ ਗਿਆ।
ਸਾਊਥ ਸਿਟੀ।
ਸਾਊਥ ਸਿਟੀ।
ਤੁਹਾਨੂੰ ਲੱਗਦਾ ਕਿ ਯਾਰ ਤੁਸੀਂ ਬਾਹਰ ਫਿਰਦੇ ਹੋ ਕਿਤੇ।
ਹਾਂਜੀ, ਮਤਲਬ ਸਾਊਥ ਸਿਟੀ ਤੁਹਾਨੂੰ ਬਹੁਤ ਬੈਟਰ ਲੱਗਦਾ
ਬਹੁਤ ਜ਼ਿਆਦਾ ਡਿਵੈਲਪਮੈਂਟ ਹੋਈ ਹੈ ਔਰ ਬਹੁਤ ਵਧੀਆ ਲੱਗਦਾ।
ਬਹੁਤ ਬਹੁਤ ਵਧੀਆ ਸ਼ਹਿਰ ਆ Ludhiana.
ਹਾਂ ਵਧੀਆ।
ਸਾਡੇ ਮਤਲਬ ਸ਼ੁਰੂ ਤੋਂ ਹੀ ਸਾਡੇ ਮਾਪਿਆਂ ਤੋਂ ਲੈ ਕੇ ਸਾਡਾ ਵੀ ਡ੍ਰੀਮ ਸਿਟੀ ਹੁੰਦਾ ਸੀ, ਆਉਣਾ ਹੁੰਦਾ ਸੀ ਤਾਂ ਇੱਥੇ।
ਜੀ।
ਵੱਡਾ ਸ਼ਹਿਰ ਆ, ਵੱਡਾ ਸ਼ਹਿਰ।
ਸਕੂਲਾਂ 'ਚ ਪੜ੍ਹਦੇ ਆਏ ਨਾ, ਕਿਤਾਬਾਂ 'ਚ ਆਉਂਦਾ ਸੀ Ludhiana.
ਔਰ ਮੈਂ ਪਟਿਆਲੇ ਰਹਿਣਾ, ਘੰਟੇ ਕੁ ਦਾ ਵੇ ਹੈ, ਲੱਗਦਾ ਹੀ ਨਹੀਂ ਕਿ ਤੁਸੀਂ ਜ਼ਿਆਦਾ ਦੂਰ ਹੋ, ਆਪਣੇ ਘਰ 'ਚ ਹੀ
ਹਾਂ
ਪਹਿਲਾਂ ਸ਼ਾਪਿੰਗ ਕਰਨ ਇੱਧਰ ਆਉਂਦੇ ਹੁੰਦੇ ਸੀ ਨਾ।
ਬੈਠੇ ਹੋ, ਇੱਥੇ ਆਉਂਦੇ ਸੀ।
ਹਾਂ
ਹਾਂ ਹਾਂ, ਹੁਣ ਤਾਂ
ਅਦਿਤੀ, ਤੁਹਾਨੂੰ Ludhiana 'ਚ ਕੀ ਬੈਸਟ ਲੱਗਦਾ?
ਯਾਰ, Ludhiana ਇੱਕ ਇੰਡਸਟਰੀਅਲ ਸ਼ਹਿਰ ਹੈ, ਸਾਨੂੰ EMPLOYMENT ਦਿੰਦਾ, ਇਹ ਬਹੁਤ ਲੋਕਾਂ ਨੂੰ EMPLOYMENT ਦਿੰਦਾ, ਜੀਡੀਪੀ ਇਨਕਰੀਜ਼ ਕਰਦਾ, ਇਕਨੋਮੀ ਕੰਟਰੋਲ ਕਰਦਾ, ਤੇ ਮੈਨੂੰ ਲੱਗਦਾ ਕਿ ਬਹੁਤ ਹੀ ਵਧੀਆ
ਇਹ
ਸਭ ਤੋਂ ਪਹਿਲਾਂ ਨਾ ਜਦ ਅਸੀਂ ਛੋਟੇ ਹੁੰਦੇ ਸੀ ਉਦੋਂ ਐਂ ਪਤਾ ਹੁੰਦਾ ਯਾਰ ਮੌਂਟੀ ਕਾਰਲੋ ਕਹਿੰਦੇ ਲੁਧਿਆਣੇ ਬਣਦੀ,
ਗੱਲ ਹੈ ਸਾਡੇ ਲਈ।
ਹਾਂ, ਲੁਧਿਆਣੇ।
ਅੱਛਾ ਯਾਰ
ਹਾਂ, ਇਹ ਅੱਜ
ਹਾਂ, ਸਾਈਕਲ
ਲੁਧਿਆਣੇ ਬਣਦੀ ਹੈ ਹਨਾ, ਸਾਈਕਲ ਹੀਰੋ
ਜ਼ਿਕਰ ਕਰਦੇ ਸੀ ਅਸੀਂ ਸਾਰੇ ਸਾਈਕਲ।
ਸਾਈਕਲ ਸਾਈਕਲ।
ਸਾਈਕਲ ਕਿਤੇ ਬਣ ਲੁਧਿਆਣੇ ਬਣਦੇ ਨੇ ਹਨਾ,
ਹਾਂ,
ਮੇਰੇ ਡੈਡ ਜ਼ਿੰਦਗੀ 'ਚ ਕਹਿੰਦੇ ਮੈਂ ਪਹਿਲੀ ਵਾਰੀ ਸਾਈਕਲ ਲਿਆ ਤੇ ਮੈਂ ਚਾਅ ਚਾਅ 'ਚ ਹੀ 100 ਕਿਲੋਮੀਟਰ ਪਿੰਡ ਸਾਡਾ ਤੇ ਸਾਈਕਲ ਤੇ
ਉਦੋਂ ਐਂ ਹੁੰਦਾ ਸੀ।
ਇੱਥੋਂ ਸਾਈਕਲ ਤੇ ਗਏ।
ਵਾਪਸ ਗਏ ਸੀ।
ਹਾਂ,
ਵਾਪਸ ਕਹਿੰਦੇ ਆਇਆ ਬੱਸ ਤੇ ਸੀ, ਸਾਈਕਲ ਲੈ ਕੇ ਚਲਾ ਕੇ ਗਏ ਸੀ ਵਾਪਸ ਇੱਥੋਂ।
ਓਕੇ,
ਮੈਨੂੰ ਇੱਕ ਵਾਰ ਧਰਮਿੰਦਰ ਜੀ ਨਾਲ ਮਿਲਣ ਦਾ ਮੌਕਾ ਮਿਲਿਆ, ਉਹਨਾਂ ਦੇ ਘਰੇ ਗਏ ਸੀ ਅਸੀਂ, ਉਹਨਾਂ ਨੇ ਕਿੱਸੇ ਸੁਣਾਏ ਲੁਧਿਆਣੇ ਦੇ, ਦੁਰਾਹੇ ਵਾਲੀ ਨਹਿਰ ਦੇ,
ਹੂੰ।
ਹਾਂ, ਕੀ
ਆਏ ਹਾਏ ਹਾਏ
ਮਲੇਰਕੋਟਲੇ ਵਾਲੇ, ਬੜਾ
ਬਾਤ
ਵਾਹ ਜੀ ਵਾਹ।
ਨਜ਼ਾਰਾ ਆਇਆ।
ਬਾਈ, ਕੀ
ਮੈਂ ਕਿਹਾ ਤੁਹਾਨੂੰ ਇੰਨੇ ਟਾਈਮ ਬਾਅਦ ਉਹ ਕਿੱਸੇ, ਉਦੋਂ ਐਂ ਲੱਗਿਆ ਕਿ ਉਹਨਾਂ ਨੇ ਪੂਰਾ ਪੰਜਾਬ ਅੱਖਾਂ ਦੇ ਸਾਹਮਣੇ, ਪੂਰਾ Ludhiana ਸਾਡੀ ਅੱਖਾਂ ਦੇ ਸਾਹਮਣੇ ਸਿਰਜਤਾ।
ਯਾਰ,
ਬੱਲੇ, ਕੀ ਬਾਤ ਹੈ।
ਸੋ ਵਾਪਸ ਮੂਵੀ ਤੇ ਆਉਂਦੇ ਹਾਂ, ਤੁਸੀਂ ਅੱਗੇ ਵੀ ਇੰਟਰਵਿਊਜ਼ ਤੇ ਜਾਣਾ ਹੈ, ਵਾਈਂਡ ਅਪ ਦਾ ਸਮਾਂ ਹੋ ਗਿਆ। ਸੋ ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ?
ਆਪਣੀ ਗੱਲ 5 ਮਿੰਟ ਦੀ ਹੋਈ ਸੀ।
ਯੈਸ, ਹਾਂ।
ਬਿਲਕੁਲ।
ਸੋ 30 ਅਗਸਤ ਨੂੰ ਸਾਡੀ ਫਿਲਮ ਆ ਰਹੀ ਹੈ ਜੀ,
ਦੇਖਣਾ।
ਸਾਰੇ ਜਾਣੇ ਜ਼ਰੂਰ ਦੇਖ ਕੇ ਆਇਓ।
ਚਲੋ ਜੀ,
ਗਾਂਧੀ ਯਾਰਾਂ ਦਾ ਯਾਰ।
ਗਾਂਧੀ ਯਾਰਾਂ ਦਾ ਯਾਰ। Thank you by.
ਸੋ ਜੁੜੇ ਰਹੋ Ludhiana Live ਦੇ ਨਾਲ, ਆਪਣੇ ਦੋਸਤ ਹਰਦੀਪ ਦੁਆ ਨਾਲ ਦਿਓ ਇਜਾਜ਼ਤ, ਧੰਨਵਾਦ।